ਅਜੀਤਪਾਲ ਕੋਹਲੀ ਤੇ ਤੁਹਾਡੇ ਵੱਲੋਂ ਇਲਜ਼ਾਮ ਦੇ ਲਾਏ ਗਏ ਨੇ, ਮਾਜਰਾ ਕੀ ਆ ਪੂਰਾ?
ਹਾਂਜੀ ਹਾਂਜੀ। ਸਾਰੀ ਪ੍ਰੈਸ ਨੇ ਪੁੱਛਿਆ ਵੀ ਅਜੀਤਪਾਲ ਕੋਹਲੀ ਤੂੰ ਐਮ ਐਲ ਏ ਬਣ ਗਿਆ, ਬੁੱਧੂ ਦਾ ਕਿਆ ਰੋਲ ਹੈ? ਕਹਿੰਦਾ ਸਭ ਕੁਝ ਰੋਲ ਇਹਦਾ।
ਹੂੰ
ਉਸ ਤੋਂ ਬਾਅਦ ਭੁੱਲ ਗਿਆ ਇਹ। ਅੱਤਵਾਦ ਦੇ ਟਾਈਮ ਅਸਲਾ ਹੁੰਦਾ ਸੀਗਾ ਹਿੰਦੂਆਂ ਨੂੰ ਮਾਰਨ ਵਾਸਤੇ। ਇਹਦੇ ਪਿਓ, ਮੈਂ ਕਹਿ ਰਿਹਾ ਰਿਕਾਰਡ ਤੇ ਹੈ, ਇਹਦੇ ਪਿਓ ਨੂੰ ਮਿਲਟਰੀ ਚੱਕ ਕੇ ਲੈ ਗਈ ਸੀ।
ਵੱਡੇ ਇਲਜ਼ਾਮ ਲਾ ਰਹੇ ਹੋ। ਹੂੰ ਨਹੀਂ, ਤੁਸੀਂ ਇਲਜ਼ਾਮ ਤਾਂ ਲਾ ਰਹੇ ਹੋ ਕਿ ਕੋਹਲੀ ਦੇ ਵੱਲੋਂ ਪੈਸੇ ਲਿੱਤੇ ਜਾਂਦੇ, ਤੁਹਾਡੇ ਕੋਲ ਕੋਈ ਸਬੂਤ ਹੈ?
ਹਾਂ, ਲੈਂਦੇ ਲਿੱਤੇ ਆ, ਬਹੁਤ ਕੁਝ ਹੈ। ਮੈਂ ਦੇ ਗਿਆ ਹਾਈ ਕਮਾਨ ਨੂੰ, ਦੇ ਗਿਆ ਮੈਂ ਹਾਈ ਕਮਾਨ ਨੂੰ।
ਅੱਛਾ।
ਆਪ ਪਾਰਟੀ ਦੇ ਮੈਂ ਉਨਤਾਲੀ ਸੈਕਟਰ ਦੇ ਵਿੱਚ ਨੌ ਸੌ ਦੋ ਨੰਬਰ ਕਮਰੇ 'ਚ ਦੀਪਕ ਚੌਹਾਨ ਜੀ ਨੇ ਮੈਨੂੰ ਆਪ ਬੁਲਾਇਆ ਸੀ, ਮੈਂ ਨਹੀਂ ਗਿਆ, ਮੈਂ ਉੱਥੇ ਦੇ ਕੇ ਆਇਆ।
ਹੂੰ
ਮਨੇ ਮੇਰਾ ਪਾਰਟੀ ਨਾਲ ਕੋਈ ਗਿਲਾ ਨਹੀਂ ਹੈ, ਮੇਰਾ ਗਿਲਾ ਕਰਪਸ਼ਨ ਦੇ ਖਿਲਾਫ ਹੈ, ਅਜੀਤਪਾਲ ਕੋਹਲੀ ਦੇ ਖਿਲਾਫ ਹੈ।
ਹੂੰ ਹੂੰ
ਤੁਸੀਂ ਮੈਨੂੰ ਮੇਅਰ ਬਣਾ ਕੇ ਦਿਖਾ ਦਿਓ, ਦੱਸ ਦਿਓ, ਲੋਕਾਂ ਦੇ ਮੈਂ ਮਨ ਜਿੱਤ ਲਾਂਗਾ। ਲੋਕੀ ਕਹਿਣਗੇ ਇਹ ਚਾਹੀਦਾ ਸੀ ਮੇਅਰ। ਲੋਕੀ ਹੁਣ ਵੀ ਸੁੱਖਾਂ ਸੁੱਕਦੇ ਆ।
ਕਰਪਸ਼ਨ ਤਾਂ ਅੱਜ ਦੇ ਸਮੇਂ ਦੇ ਵਿੱਚ ਹਰ ਕਿਤੇ ਆ, ਤੁਸੀਂ ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਵਗ ਜਾਓ।
ਮੈਂ ਸਾਰੀ ਤੁਹਾਡੀ ਗੱਲ ਮੰਨਦਾ, ਪਰ ਮੈਂ ਮੈਨੂੰ ਮੇਅਰ ਮੇਅਰ ਬਣਾ ਕੇ ਦਿਖਾ, ਮੈਂ ਸਿਸਟਮ ਨੂੰ ਬਦਲ ਕੇ ਦਿਖਾਵਾਂ। ਮੈਨੂੰ ਇਹ ਚਾਅ ਹੈ।
ਤੁਹਾਡੇ ਨਜ਼ਦੀਕ ਤਾਂ ਉਸ ਵਕਤ ਕੋਹਲੀ ਸੀ ਨਾ।
ਕੋਹਲੀ ਤੇ ਇਸ 'ਤੇ ਮੈਂ ਵਿਸ਼ਵਾਸ ਕਰਿਆ।
ਹਾਂ ਹਾਂ, ਇਹ ਕੋਹਲੀ ਤੇ ਵਿਸ਼ਵਾਸ ਕਰਕੇ ਹੀ ਤੁਸੀਂ ਪਾਰਟੀ 'ਚ ਆਏ ਸੀ ਨਾ, ਫਿਰ ਉਹੀ ਕੋਹਲੀ ਦੀਆਂ ਅੱਜ ਤੁਸੀਂ ਵੀ ਸਿੱਧੂ ਵਾਂਗੂ ਜੜ੍ਹਾਂ ਵੱਢ ਰਹੇ ਹੋ।
ਹਾਂ, ਹਾਂਜੀ ਹਾਂਜੀ ਹਾਂਜੀ।
Aone Punjabi Tv ਨਾਲ ਜੁੜੇ ਹੋਏ ਹੋ ਤੁਸੀਂ ਤੇ ਮੈਂ ਹਾਂ ਸੁਖ ਭੱਟੀਵਾਲ। patiala ਦੀ ਸਿਆਸਤ ਅੱਜ ਸਵੇਰ ਤੋਂ ਪੂਰੀ ਤਰ੍ਹਾਂ ਗਰਮ ਨਜ਼ਰ ਆ ਰਹੀ ਆ ਤੇ ਇੱਥੇ ਦੇ ਸ਼ਹਿਰੀ ਦੇ ਮੌਜੂਦਾ ਐਮਐਲਏ ਅਜੀਤਪਾਲ ਕੋਹਲੀ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਕਿਉਂਕਿ ਇਲਜ਼ਾਮ ਲੱਗੇ ਨੇ ਉਹਨਾਂ ਤੇ ਵੱਡੇ, ਤੇ ਉਹ ਇਲਜ਼ਾਮ ਵੀ ਕਿਸੇ ਬਗਾਨੇ ਦੇ ਵੱਲੋਂ ਨਹੀਂ, ਉਹਨਾਂ ਦੀ ਆਪਣੀ ਆਮ ਆਦਮੀ ਪਾਰਟੀ ਦੇ ਨਾਲ ਤਾਲੁਕਾਤ ਰੱਖਣ ਵਾਲੇ ਵਾਰਡ ਨੰਬਰ ਬਿਆਲੀ ਤੋਂ MC krishan chand budhu ਹੋਰਾਂ ਦੇ ਵੱਲੋਂ ਲਾਏ ਗਏ ਨੇ, ਜਿਹੜੇ ਅਕਸਰ ਚਰਚਾਵਾਂ ਦੇ ਵਿੱਚ ਲੰਮੇ ਸਮੇਂ ਤੋਂ ਰਹਿੰਦੇ ਨੇ ਤੇ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਬੁੱਧੂ ਜੀ, ਸਵਾਗਤ ਹੈ ਤੁਹਾਡਾ।
ਸੁਖ ਜੀ, ਤੁਹਾਡਾ ਬਹੁਤ ਧੰਨਵਾਦ ਜੀ, ਏਵਨ ਦੇ ਸਰੋਤਿਆਂ ਦਾ ਬਹੁਤ ਧੰਨਵਾਦ। ਮੈਂ ਆਪਣੇ ਸ਼ਹਿਰ ਦੇ ਜਿਹੜੇ ਮੈਨੂੰ ਪਿਆਰ ਨਾਲ, ਜਿਨ੍ਹਾਂ ਨੇ ਮੈਨੂੰ ਤਿੰਨ ਵਾਰੀ ਪਾਰਟੀ ਟਿਕਟਾਂ 'ਤੇ ਅਤੇ ਤਿੰਨ ਵਾਰੀ ਮੈਨੂੰ ਆਜ਼ਾਦ ਇੱਕ ਨਿਮਾਣੇ ਜਿਹੇ ਬੰਦੇ ਨੂੰ ਜਿਤਾਇਆ ਔਰ ਮੇਰੀ ਆਵਾਜ਼ ਸੁਣਨ ਵਾਸਤੇ ਸਾਰਾ ਸ਼ਹਿਰ ਬੇਚੈਨ ਰਹਿੰਦਾ।
ਜੀ। ਹੂੰ ਹੂੰ
ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਅਤੇ ਤੁਹਾਡਾ ਅਤੇ ਤੁਹਾਡੇ ਚੈਨਲ ਤੁਹਾਡੇ ਚੈਨਲ ਨੇ ਪਹਿਲੀ ਵਾਰੀ ਮੈਨੂੰ interview ਮੈਂ ਇੱਥੇ ਬੁਲਾਇਆ ਸੀ ਸੰਜੀਵ ਸੰਜੀਵ ਸ਼ਰਮਾ ਦੇ ਬਿੱਟੂ ਦੇ ਖਿਲਾਫ, ਕਰਪਸ਼ਨ ਦੇ ਖਿਲਾਫ।
ਜੀ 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 ਉਹ ਕਰਪਸ਼ਨ ਦੇ ਖਿਲਾਫ ਸ਼ੁਰੂਆਤ ਤੁਸੀਂ ਕੈਮਰੇ ਸਾਹਮਣੇ ਇੱਥੋਂ ਕੀਤੀ ਸੀ, ਇਸ ਕੁਰਸੀ ਤੋਂ, ਹੈ ਨਾ, ਇਸ ਕੈਮਰੇ ਅੱਗੇ, ਤੇ ਉਹ ਜਿਹੜੀ ਆਵਾਜ਼ ਸੀ ਕਰਪਸ਼ਨ ਦੇ ਖਿਲਾਫ ਉਹ ਅੱਜ ਵੀ ਬੁਲੰਦ ਆ, ਪਰ ਇਲਜ਼ਾਮ
ਹਾਂਜੀ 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 ਹਾਂਜੀ। ਹੂੰ ਅੱਜ ਮੇਰੀ ਹੂੰ
ਅਜੀਤਪਾਲ ਕੋਹਲੀ ਤੇ ਤੁਹਾਡੇ ਵੱਲੋਂ ਵੱਡੇ ਲਾਏ ਗਏ ਨੇ, ਮਾਜਰਾ ਕੀ ਆ ਪੂਰਾ?
ਹਾਂਜੀ ਹਾਂਜੀ। ਦੁਬਾਰਾ ਸਰਕਾਰ ਕੈਪਟਨ ਸਾਹਿਬ ਦੀ ਬਣੀ, ਸੰਜੀਵ ਸ਼ਰਮਾ ਬਿੱਟੂ ਮਹਾਰਾਣੀ ਸਾਹਿਬ ਨੇ ਬਣਾਤਾ ਤੇ ਉਹ ਸਿਸਟਮ ਚੱਲ ਪਿਆ ਬੜਾ।
ਹੂੰ ਹੂੰ ਹੂੰ
ਲੋਕੀ ਅਸੀਂ ਸਾਨੂੰ ਪਿੱਟਦੇ, ਸਾਡੇ ਕਹੇ ਦੇ ਵੋਟਾਂ ਪੈਂਦੀਆਂ, ਕੈਪਟਨ ਸਾਹਿਬ ਨੂੰ ਸਾਡੇ ਵੋਟਾਂ ਪਈਆਂ ਲੋਕੀ ਸਾਨੂੰ।
ਹੂੰ
ਮੈਂ ਜੀ ਦੋ ਅਕਤੂਬਰ ਮੌਜੂਦਾ ਸਰਕਾਰ ਕਾਂਗਰਸ ਦੀ ਗਾਂਧੀ ਜੀ ਦੇ ਬੁੱਤ 'ਤੇ ਧਰਨਾ ਦਿੱਤਾ ਸੀਗਾ ਇਹਦੇ ਖਿਲਾਫ, ਸਾਰੇ ਅਖਬਾਰਾਂ ਨੇ ਚੱਕਿਆ ਸੀਗਾ, ਟ੍ਰਿਬਿਊਨ ਨੇ, ਸਭ ਨੇ।
ਜੀ ਹੂੰ ਹੂੰ
ਅਤੇ ਮੌਜੂਦਾ ਸਰਕਾਰ ਸੀ।
ਹੂੰ
ਅਤੇ ਹੁਣ ਫਿਰ ਉਸ ਤੋਂ ਬਾਅਦ ਮੈਂ ਮਾਯੂਸ ਹੋ ਗਿਆ, ਮੈਨੂੰ ਇਹਨਾਂ ਨੇ ਵਾਈਸ ਚੇਅਰਮੈਨ ਪੰਜ ਸਾਹਿਬ ਦਾ ਪੰਜਾਬ ਦਾ ਬਣਾਇਆ ਸੀਗਾ ਅਤੇ ਜਦੋਂ ਮੈਂ ਬਾਗੀ ਹੋਇਆ, ਇਹਨਾਂ ਨੇ ਮੈਨੂੰ ਕੱਢਤਾ, ਕੱਢ ਦਿਓ ਕੋਈ।
ਜੀ ਜੀ। ਹੂੰ ਹੂੰ
ਅੱਛਾ, ਮੈਨੂੰ ਜਲੀਲ ਕਰਨ ਵਾਸਤੇ ਹੋਰ ਮੇਰੇ ਉੱਤੇ ਮੇਰਾ ਛੋਟਾ ਭਾਈ ਨਰਿੰਦਰ ਲਾਲੀ, ਉਹਨੂੰ ਸੀਨੀਅਰ ਵਾਈਸ ਚੇਅਰਮੈਨ ਬਣਾਤਾ, ਮੈਨੂੰ ਜਲੀਲ ਕਰਨ ਵਾਸਤੇ।
ਹੂੰ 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 ਅੱਛਾ।
ਮੈਂ ਤਾਂ ਆਪਣੀ ਬੇਇੱਜ਼ਤੀ ਸਮਝਾਂਗਾ।
ਹੂੰ
ਅਤੇ ਚਲੋ ਉਸ ਤੋਂ ਬਾਅਦ ਮੇਰੇ ਮੈਂ ਕਾਂਗਰਸ, ਇਹ ਚਲੇ ਗਏ ਉਸ 'ਚ ਬੀਜੇਪੀ 'ਚ।
ਬੀਜੇਪੀ 'ਚ।
ਹਾਂ, ਮੈਂ ਕਾਂਗਰਸ 'ਚ ਰਿਹਾ।
ਹੂੰ
ਫਿਰ ਜੀ ਅਜੀਤਪਾਲ ਸਿੰਘ ਕੋਹਲੀ ਮੇਰੇ ਘਰ ਆਇਆ ਰਾਤ ਨੂੰ ਗਿਆਰਾਂ ਵਜੇ, ਕੰਪੇਨ ਚੱਲ ਪਹਿਲਾਂ, ਇਸ ਤੋਂ ਪਹਿਲਾਂ ਮੈਨੂੰ ਆਪ ਵਾਲੇ ਟਿਕਟ ਦੇ ਰਹੇ ਸੀ ਕਿ ਪਟਿਆਲੇ ਦੀ।
ਹੂੰ ਹੂੰ
ਮੇਰੇ ਘਰ ਤਜਿੰਦਰ ਮਹਿਤਾ ਜੀ, ਸੁਮੇਸ਼ ਸੀੜਾ ਜੀ, ਹੋਰ ਕਈ ਬੰਦੇ ਦਿੱਲੀ ਵਾਲੇ ਵੀ ਬੁੱਧੂ ਜੀ ਅਸੀਂ ਤੁਹਾਨੂੰ।
ਹੂੰ ਹੂੰ ਹੂੰ
ਉਸ ਵੇਲੇ ਮੈਂ ਨੋ
ਮਤਲਬ ਜਿਹੜੀ ਟਿਕਟ ਬਾਅਦ ਦੇ ਵਿੱਚ ਕੋਹਲੀ ਨੂੰ ਮਿਲੀ, ਉਹ ਪਹਿਲਾਂ ਤੁਹਾਨੂੰ ਮਿਲ ਰਹੀ ਸੀ।
ਕੋਹਲੀ ਨੂੰ ਮਿਲੀ ਆ, ਹਾਂਜੀ, ਮੈਨੂੰ ਮਿਲ ਰਹੀ ਸੀ। ਅਤੇ ਮੇਰਾ ਟਾਈਮ ਵੀ ਫਿਕਸ ਕਰਿਆ ਗਿਆ ਮੰਗਲਵਾਰ ਨੂੰ, ਪਤਾ ਨਹੀਂ ਪਾਠਕ ਨਾਲ, ਪਤਾ ਨਹੀਂ ਕਿਹਦੇ ਨਾਲ।
ਹੂੰ ਜੀ।
ਅਤੇ ਪਰ ਮੈਂ ਨੋ ਕੌਨਫੀਡੈਂਸ ਦੀ ਤਿਆਰੀ ਕਰ ਰਿਹਾ ਸੀਗਾ ਸੰਜੀਵ ਸ਼ਰਮਾ ਬਿੱਟੂ ਦੇ ਖਿਲਾਫ।
ਹੂੰ ਹੂੰ
ਮੇਰੇ ਕੋਲ ਕੁਛ ਐਮ ਸੀ ਸੀਗੇ, ਕੁਝ ਬ੍ਰਹਮ ਮਹਿੰਦਰਾ ਜੀ ਦੇ ਕੈਂਪ ਦੇ ਸੀਗੇ।
ਹੂੰ ਹੂੰ ਹੂੰ
ਬ੍ਰਹਮ ਜੀ ਨੇ ਕਿਹਾ ਵੀ ਬੁੱਧੂ ਜੇ ਤੂੰ ਮਿਹਰਬਾਨ ਹੋਵੇ, ਮੇਰੇ ਐਮ ਸੀ ਤੇਰੇ ਦਸਤਖਤ ਕਰਨਗੇ।
ਹੂੰ ਹੂੰ
ਪਰ ਉਹ ਬ੍ਰਹਮ ਜੀ ਨੇ ਆਪਣੀ ਮਜਬੂਰੀ ਮੈਨੂੰ ਧੋਖਾ ਦਿੱਤਾ, ਬ੍ਰਹਮ ਜੀ ਨੇ ਮੈਨੂੰ ਧੋਖਾ ਦਿੱਤਾ।
ਹੂੰ
ਮੈਂ ਇਸ ਕਰਕੇ ਆਪ ਦੀ ਟਿਕਟ ਐਕਸੈਪਟ ਨਹੀਂ ਕਰੀ ਸੀ।
ਹੂੰ
ਅਤੇ ਉਸ ਤੋਂ ਬਾਅਦ
ਨਹੀਂ, ਤੁਸੀਂ ਮੇਅਰ ਬਣ ਕੇ ਕਰਨਾ ਕੀ ਸੀਗਾ ਜਦੋਂ ਇੱਧਰ ਟਿਕਟ ਤੁਹਾਨੂੰ ਸਿੱਧੀ ਐਮ ਐਲ ਏ ਦੀ ਮਿਲ ਰਹੀ ਸੀ?
ਮੈਂ ਤਾਂ ਦੇਖ, ਮੈਨੂੰ ਅਤਵਾਰ ਨਹੀਂ ਸੀਗਾ ਇਹਨਾਂ ਦੀ ਸਰਕਾਰ ਬਣ ਜਾਏਗੀ ਕਾਂਗਰਸ ਪਾਰਟੀ।
ਆਪ ਤੇ।
ਹਾਂ, ਕਾਂਗਰਸ ਦੀ ਪਾਰਟੀ ਸੀ ਨੈਕਸ ਨੈਸ਼ਨਲ ਪਾਰਟੀ, ਤਾਂ ਮੇਰਾ ਉੱਧਰ ਇੰਟਰਸਟ ਸੀ।
ਹੂੰ ਜੀ।
ਅਤੇ ਚਲੋ ਅੱਛਾ, ਉਸ ਤੋਂ ਬਾਅਦ ਜੀ ਅਜੀਤਪਾਲ ਸਿੰਘ ਕੋਹਲੀ ਰਾਤ ਨੂੰ ਕੰਪੇਨ ਦੇ ਵਿੱਚ ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ, ਮੈਂ ਜੋ ਕਹਾਂਗਾ ਪਹਿਲਾਂ ਤੁਹਾਡੇ, ਮੈਂ ਆਪਣੇ ਇਸ਼ਟ ਦੀ ਕਸਮ ਖਾ ਕੇ ਕਹਾਂਗਾ, ਮੈਂ ਕੋਈ ਝੂਠ ਨਹੀਂ ਕਹਾਂਗਾ।
ਹੂੰ ਹੂੰ
ਅਤੇ ਰਾਤ ਨੂੰ ਇਹ ਇਕੱਲਾ ਮੇਰੇ ਘਰ ਆਇਆ ਅਜੀਤਪਾਲ ਕੋਹਲੀ, ਹਾਂਜੀ।
ਅਜੀਤਪਾਲ ਕੋਹਲੀ। ਹੂੰ
ਇਹ ਆਪਣੇ ਪੀਏ ਨੂੰ ਬਾਹਰ ਪੜੋਸੀਆਂ ਦੇ ਪਟਾਕਿਆਂ ਦੀ ਦੁਕਾਨ 'ਤੇ ਬਹਿ ਗਿਆ, ਇਹਦਾ ਪੀਏ ਨੂੰ ਛੱਡ ਗਿਆ, ਇਹ ਮੇਰੇ ਘਰ ਆਇਆ।
ਹੂੰ ਹੂੰ
ਘਰ ਆ ਕੇ ਮੇਰੀ ਮਿਸੀ ਨੂੰ ਕਹਿੰਦਾ ਚਾਚੀ ਉਰੇ ਬਹਿ ਜਾ, ਮੇਰੇ ਬੇਟੇ ਨੂੰ ਕਹਿੰਦਾ ਗੋਲੂ ਉਰੇ ਬਹਿ ਜਾ, ਚਾਚਾ ਕਹਿੰਦਾ ਮੇਰੀ ਮਦਦ ਕਰ।
ਹੂੰ ਹੂੰ
ਮੈंने ਤੇਰੀ ਮਦਦ ਕਰ ਰਿਹਾ, ਮੇਰੇ ਕੋਲ ਆਪਸ਼ਨ ਹੀ ਕੋਈ ਨਹੀਂ ਹੈ, ਮੇਰੇ ਕੋਲ ਆਪਸ਼ਨ ਹੀ ਕੋਈ ਨਹੀਂ ਹੈ।
ਹੂੰ ਹੂੰ
ਵਿਸ਼ਨੂੰ ਸ਼ਰਮੇ ਦਾ ਮੈਂ ਝੰਡਾ ਚੱਕ ਨਹੀਂ ਸਕਦਾ, ਮੇਰਾ ਇਲਾਕਾ ਨਹੀਂ ਅਲਾਊਡ ਕਰ ਰਿਹਾ, ਕਿਉਂ ਮੈਂ ਉਹਨੂੰ ਹਰਾਇਆ ਵਾ ਸੀਗਾ।
ਹੂੰ
ਅਤੇ ਕਹਿੰਦਾ ਮੇਰੀ ਮਦਦ ਕਰ।
ਹੂੰ।
ਮੈਨੇ ਮਦਦ ਕਰ ਰਿਹਾ। ਕਹਿੰਦਾ ਇੱਦਾਂ ਨਹੀਂ, ਇੱਦਾਂ ਨਹੀਂ ਮੈਂ ਜਿੱਤਦਾ, ਤੂੰ ਪਾਰਟੀ ਜੁਆਇਨ ਕਰ ਆਪ, ਮੈਂ ਜਿੱਤ ਗਿਆ, ਮੈਂ ਜਿੱਤ ਗਿਆ।
ਹੂੰ। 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 ਅੱਛਾ।
ਅਤੇ ਮੰਨੇ ਗਿਆ ਯਾਰ ਤੂੰ ਮੇਰਾ ਕੈਰੀਅਰ ਨਾ ਖਰਾਬ ਕਰ, ਮੈਂ ਜੰਮਿਆ ਕਾਂਗਰਸ 'ਚ, ਮਰਾਂਗਾ ਵੀ ਕਾਂਗਰਸ 'ਚ।
ਹੂੰ। ਹੂੰ।
ਅਤੇ ਇਹ ਨਹੀਂ ਚਾਚਾ ਤੂੰ ਜੁਆਇਨ ਕਰ ਗਿਆ, ਮੈਂ ਮੇਅਰ ਬਣ ਗਿਆ, ਇਹ ਐਮ ਐਲ ਏ ਬਣ ਗਿਆ, ਪੀ ਆਰ ਟੀ ਸੀ ਦੀ ਚੇਅਰਮੈਨੀ ਮੈਂ ਦੇਣੀ ਹੈ, ਇੰਪਰੂਵਮੈਂਟ ਟਰਸਟ ਦੀ ਚੇਅਰਮੈਨੀ ਮੈਂ ਦੇਣੀ ਹੈ, ਮੇਅਰ ਮੈਂ ਬਣਾਉਣਾ, ਬਿਜਲੀ ਬੋਰਡ ਦਾ ਮੈਂਬਰ ਮੈਂ ਬਣਾ।
ਹੂੰ। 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 ਹੂੰ।
ਇਹਨੇ ਬਹੁਤ ਜ਼ਿਆਦਾ ਗਿਣਾ ਤੇ ਜਿੱਥੇ ਤੂੰ ਉਂਗਲ ਰੱਖੇਗਾ ਉੱਥੇ ਮੈਂ ਤੇਰੇ ਬੇ ਬੇਟੇ ਨੂੰ ਕਾਰੋਬਾਰ 'ਚ ਇਹ ਐਡਜਸਟ ਕਰ ਦਾਂਗਾ।
ਹੂੰ। ਹੂੰ। ਹੂੰ।
ਚਲੋ ਜੀ, ਮਿੱਠੀ ਗੋਲੀ।
ਹੂੰ।
ਅਤੇ ਹੁਣ ਬਾਅਦ ਮਾ ਉਹ ਕਹਿਣ ਲੱਗ ਗਿਆ ਜੀ ਮੈਂ ਪਾਰਟੀ ਨਹੀਂ ਮੰਨਦੀ, ਮੇਰੇ ਨਾਲ ਕਮਿਟਮੈਂਟ ਤੂੰ ਕਰਕੇ ਗਿਆ, ਮੈਂ ਪਾਰਟੀ ਨੂੰ ਜਾ।
ਮਤਲਬ ਹੁਣ ਮੇਨ ਰੌਲਾ ਇਹ ਆ ਕਿ ਜਿਹੜੇ ਵਾਅਦੇ ਉਸ ਵਕਤ ਕੋਹਲੀ ਨੇ ਤੁਹਾਡੇ ਨਾਲ ਇਲੈਕਸ਼ਨ ਤੋਂ ਪਹਿਲਾਂ ਕੀਤੇ ਸੀ, ਹੁਣ ਉਹਨਾਂ ਵਾਅਦਿਆਂ ਤੋਂ ਕੋਹਲੀ ਮੁੱਕਰ ਗਿਆ।
ਹਾਂਜੀ ਹਾਂਜੀ ਹਾਂ, ਮੁੱਕਰ ਗਿਆ। ਉਹ ਤਾਂ ਚਲੋ ਛੱਡੋ, ਉਸ ਤੋਂ ਬਾਅਦ ਕਰਪਸ਼ਨ ਸ਼ਹਿਰ 'ਚ ਇੰਨੀ ਹੋ ਰਹੀ ਹੈ, ਇੰਨੀ ਹੋ ਰਹੀ ਹੈ, ਸਾਰੀ ਬਿਲਡਿੰਗਾਂ ਇੱਧਰ ਨਜਾਇਜ਼ ਬਣ ਰਹੀਆਂ, ਨਕਸ਼ੇ ਦੇ ਉਲਟ ਬਣ ਰਹੀਆਂ।
ਹੂੰ। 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 ਹੂੰ।
ਮੈਂ ਪਿੱਟ ਪਿੱਟ ਕੇ ਮਰ ਗਿਆ।
ਹੂੰ।
ਪਿਸ਼ੌਰੀਆਂ ਦਾ ਕਾਰਖਾਨਾ ਸੀ ਅਦਾਲਤ ਬਾਜ਼ਾਰ, ਪੀਡੀਆ ਏਰੀਆ ਜਿੱਥੇ ਫਾਇਰ ਬ੍ਰਿਗੇਡ ਨਹੀਂ ਵਰਤੀ, ਕੋਈ ਮਿਸ ਹੈਪਨਿੰਗ ਹੋ ਜੇ ਅਦਾਲਤ ਬਾਜ਼ਾਰ ਕਮਰਸ਼ੀਅਲ, ਇਹਨੇ ਮੋਟੇ ਪੈਸੇ ਲੈ ਕੇ ਉੱਥੇ ਮਾਰਕੀਟ ਬਣਾਤੀ।
ਹੂੰ। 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 ਜੀ।
ਅਤੇ ਜੁੱਤੀਆਂ ਵਾਲੇ ਬਾਜ਼ਾਰ, ਜੁੱਤੀਆਂ ਤੋਹਫਾਨੇ ਮੋੜ 'ਤੇ ਜੁੱਤੀਆਂ ਵਾਲੇ ਜਿਹੜੇ ਰਾਜਸਥਾਨੀ ਬਰਾਦਰੀ ਬੈਠੀ ਹੈ, ਵੱਡੇ ਵੱਡੇ ਸ਼ੋਰੂਮ ਬਣਾ ਤੇ ਸਿਸਟਮ 'ਚ।
ਹੂੰ। ਹੂੰ।
ਜੇ ਕੋਈ ਗਰੀਬ ਇੱਕ ਕਮਰੇ ਦਾ ਦਸ ਗਜ਼ ਦਾ ਮਕਾਨ ਬਣਾਉਂਦਾ, ਉੱਥੇ ਇਹ ਜਾਂ ਇਹਦੇ ਚੇਲੇ ਜਿਹੜੇ ਇਹਦੇ ਦਹੇਜ 'ਚ ਆਏ ਵੇ ਅਕਾਲੀਆਂ 'ਚੋਂ, ਉਹਨਾਂ ਨੂੰ ਐਮ ਸੀ ਬਣਾ ਤਾ ਪੁਲਿਸ ਦੇ ਥਰੂ, ਇਲੈਕਟਡ ਨਹੀਂ ਸਿਲੈਕਟ ਸਿਲੈਕਟਡ।
ਹੂੰ। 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 ਹੂੰ।
ਅਤੇ ਲੁੱਟ ਪਾਈ ਵੀ ਹੈ ਸ਼ਹਿਰ 'ਚ, ਲੋਕੀ ਆ ਕੇ ਸਾਨੂੰ ਕਹਿਣ।
ਨਹੀਂ, ਤੁਸੀਂ ਇਲਜ਼ਾਮ ਤਾਂ ਲਾ ਰਹੇ ਹੋ ਕਿ ਕੋਹਲੀ ਦੇ ਵੱਲੋਂ ਪੈਸੇ ਲਿੱਤੇ ਜਾਂਦੇ ਨੇ, ਠੀਕ ਆ, ਤੁਹਾਡੇ ਕੋਲ ਕੋਈ ਸਬੂਤ ਹੈ?
ਹਾਂ ਲੈਂਦੇ ਲਿੱਤੇ ਆ, ਬਹੁਤ ਕੁਛ ਹੈ ਜੀ। ਮੈਂ ਦੇਖਿਆ ਹਾਈ ਕਮਾਨ ਨੂੰ ਦੇਖਿਆ, ਮੈਂ ਹਾਈ ਕਮਾਨ ਨੂੰ ਆਪ ਪਾਰਟੀ ਦੇ ਮੈਂ ਉਨਤਾਲੀ ਸੈਕਟਰ ਦੇ ਵਿੱਚ ਨੌ ਸੌ ਦੋ ਨੰਬਰ ਕਮਰੇ 'ਚ ਦੀਪਕ ਚੌਹਾਨ ਜੀ ਨੇ ਮੈਨੂੰ ਆਪ ਬੁਲਾਇਆ ਸੀ, ਮੈਂ ਨਹੀਂ ਗਿਆ, ਮੈਂ ਉੱਥੇ ਦੇ ਕੇ ਆਇਆ।
ਅੱਛਾ। ਹੂੰ। ਹੂੰ। ਹੂੰ।
ਮੈਂ ਵਿਜੀਲੈਂਸ ਵਾਲਿਆਂ ਨੂੰ ਦੇ ਕੇ ਆਇਆ, ਡੀ ਜੀ ਪੀ ਸਾਹਿਬ 'ਤੇ ਮੈਂ ਟਾਈਮ ਮੰਗਿਆ, ਸ਼ਾਇਦ ਕੱਲ੍ਹ ਨੂੰ ਜਾਣਾ ਪਵੇ ਮੈਨੂੰ ਚੰਡੀਗੜ੍ਹ।
ਨਹੀਂ, ਜਦੋਂ ਕੋਈ ਵੀ ਲੀਡਰ ਕਰਪਸ਼ਨ ਕਰਦਾ ਤਾਂ ਉਹ ਚੋਰ ਮੋਰੀ ਰਾਹੀਂ ਕਰਦਾ ਹੁੰਦਾ।
ਹਾਂਜੀ, ਇਹ ਲੁਕੀ ਨਹੀਂ ਰਹਿੰਦੀ ਜੀ, ਇਹ ਚੀਜ਼ ਲੁਕੀ ਨਹੀਂ ਰਹਿੰਦੀ।
ਹੂੰ।
ਬਜ਼ੁਰਗ ਕਹੇ ਕਰਦਾ ਇਸ਼ਕ ਦੇ ਮੁਸ਼ਕਿਲ ਲੁਕਦੀ ਨਹੀਂ ਹੈ, ਸਭ ਪਤਾ ਸਾਨੂੰ।
ਬਾਈ ਦੇ ਵਿੱਚ ਕੋਹਲੀ ਐਮ ਐਲ ਏ ਬਣਿਆ ਸੀ, ਕਰਪਸ਼ਨ ਕਦੋਂ ਸ਼ੁਰੂ ਕੀਤੀ ਹੈ?
ਹਾਂਜੀ, ਬੈਠਦੇ ਹੀ ਬੈਠਦੇ ਹੀ
ਸ਼ੁਰੂ ਤੋਂ। ਤੁਹਾਨੂੰ ਇਹਦਾ ਕਦੋਂ ਪਤਾ ਲੱਗਦਾ? ਸ਼ੁਰੂ ਤੋਂ ਹੀ ਪਤਾ ਸੀ।
ਅਸੀਂ ਦੇਖ ਰਹੇ ਸੀ, ਚੁੱਪ ਸੀਗੇ, ਅਸੀਂ ਦੇਖ ਰਹੇ ਚੁੱਪ ਸੀ।
ਹੂੰ। ਹੂੰ। ਮੈਂ ਉਹੀ ਕਹਿ ਰਿਹਾ ਕਿ ਹੁਣ ਤਿੰਨ ਸਾਲਾਂ ਤੋਂ ਚੁੱਪ ਸੀ, ਹੁਣ ਅਚਾਨਕ ਤਿੰਨ ਸਾਲਾਂ ਬਾਅਦ ਕੀ ਹੋ ਗਿਆ?
ਦੇਖੋ ਸਾਨੂੰ ਵੀ ਸਾਨੂੰ ਵੀ ਹਾਂ ਮੈਂ ਦੱਸਦਾ, ਇਹ ਇਹਦਾ ਪੀਏ ਰਾਹੁਲ ਮੇਰਾ ਟੈਲੀਫੋਨ ਨਹੀਂ ਚੱਕਦਾ।
ਹੂੰ। ਹੂੰ।
ਸਾਨੂੰ ਮੈਂ ਅਸੀਂ ਬ੍ਰਹਮ ਜੀ ਨਾਲ ਰਾਜਨੀਤੀ ਕਰੀਏ, ਬ੍ਰਹਮ ਜੀ ਨਾਲ ਜਦ ਮੋਬਾਈਲ ਨਹੀਂ ਹੁੰਦੇ ਸੀਗੇ, ਜੇ ਦੋ ਦਿਨ ਬ੍ਰਹਮ ਜੀ ਨੂੰ ਮੈਂ ਦਿਖਦਾ ਨਹੀਂ ਨਾ ਸੀ, ਉਹ ਬੰਦਾ ਭੇਜ ਦਿੰਦੇ ਸੀ ਵੀ ਦੇਖੀ ਗੁੱਸੇ ਤਾਂ ਨਹੀਂ ਹੋ ਗਿਆ।
ਹੂੰ। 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 ਹੂੰ।
ਇਹ ਤਾਂ ਦੋ ਦੋ ਮਹੀਨੇ ਇਹਦੇ ਪੁਰਾਣੇ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ, ਜੋਗਿੰਦਰ ਛਾਂਗਾ ਸਾਬਕਾ ਐਮ ਸੀ, ਕਮਰਜੀਤ ਗੋਨਾ ਸਾਬਕਾ ਐਮ ਸੀ, ਆਪਣਾ ਤੋਰਾ ਤੋਰਾ ਇੱਕ ਵਰਕਰ ਪੁਰਾਣਾ ਜਿਹੜਾ ਲੜਦਾ ਮਰਦਾ ਸੀ ਅਕਾਲੀ ਦਲ ਵਾਸਤੇ, ਐਸੇ ਬੰਦੇ ਚੁੱਪ ਕਰਕੇ ਘਰਾਂ 'ਚ ਬਹਿ ਗਏ।
ਹੂੰ। ਹੂੰ। ਹੂੰ ਹੂੰ ਜੀ ਜੀ, ਹੂੰ ਹੂੰ
ਇਹਨੂੰ ਕਮਾਊ ਪੁੱਤ ਚਾਹੀਦੇ ਆ, ਜਿਹਦੇ 'ਚ ਸਾਡੇ ਸਾਬਕਾ ਭਤੀਜੇ ਹੈ ਤਾਂ ਸਕਾ ਭਤੀਜੇ, ਹੁਣ ਮੈਂ ਸਾਬਕਾ ਕਹਾਂਗਾ ਕਿਉਂ ਮਾੜੇ ਕੰਮਾਂ 'ਚ ਉਹ ਸਾਥੀ ਬਣ ਗਏ ਇਹਨਾਂ ਦੇ।
ਹੂੰ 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 ਨਹੀਂ, ਮੇਰਾ ਸਵਾਲ ਤਾਂ ਉਹ ਆ ਨਾ ਕਿ ਫਿਰ ਜਦੋਂ ਤੁਹਾਨੂੰ ਸ਼ੁਰੂ ਤੋਂ ਪਤਾ ਸੀ, ਤੁਸੀਂ ਆਪਣੇ ਆਪ ਨਾਲ ਦਾਅਵਾ ਕਰਦੇ ਹੋਗੇ ਕਿ ਮੈਂ ਸੱਚਾ ਸੁੱਚਾਂਗਾ, ਫਿਰ ਤਿੰਨ ਸਾਲ ਤੋਂ ਕਿਉਂ ਚੁੱਪ ਸੀ?
ਹਾਂਜੀ ਹਾਂਜੀ, ਹਾਂ
ਤਿੰਨ ਸਾਲ ਤੋਂ ਕਿਉਂ patiala ਦੇ ਲੋਕਾਂ ਨਾਲ ਕਰਪਸ਼ਨ ਹੋਣ ਦਿੱਤਾ?
ਸਰ, ਇੰਨਾ ਇੰਨਾ ਗਾਹ ਨਹੀਂ ਪਿਆ, ਗਾਹ ਤਾਂ ਹੁਣ ਪਿਆ ਨਾ।
ਗਾ ਤਾਂ ਹੁਣ ਤਾਂ ਪਿਆ ਨਾ ਜੇ ਤੁਸੀਂ ਪਾਇਆ।
ਮੇਰੇ ਘਰ ਅੱਗੇ ਨੂੰ ਵੋਟਾਂ ਆ ਗਈਆਂ, ਮੈਨੂੰ ਮੈਂ ਲੋਕਾਂ ਤੋਂ ਵੋਟਾਂ ਲੈਣੀ ਹੈ, ਔਰ ਲੋਕੀ ਕਹਿੰਦੇ ਜੀ ਸਾਡਾ ਕੋਈ ਜਾਇਜ਼ ਕੰਮ ਨਹੀਂ।
ਮਤਲਬ ਉਹੀ ਆ ਕਿ ਜਿਹੜੇ ਲੋਕਾਂ ਦੇ ਪੱਖ ਦੀ ਗੱਲ ਆ, ਲੋਕਾਂ ਦੇ ਮੁੱਦੇ ਦੀ ਗੱਲ ਆ, ਉਹ ਤੁਸੀਂ ਸਿਰਫ ਵੋਟਾਂ ਟਾਈਮ ਚੁੱਕੋਗੇ ਕਿ ਹੁਣ ਵੋਟਾਂ ਨੇੜੇ ਨੇ।
ਹਾਂ ਹਾਂ, ਵੋਟਾਂ ਤੇ ਸੁੱਖ ਜੀ, ਸੁੱਖ, ਹਾਂਜੀ ਹਾਂਜੀ ਹਾਂਜੀ,
ਨਹੀਂ, ਮੇਰੀ ਗੱਲ ਪੂਰੀ ਹੋਣ ਦਿਓ ਜੀ। ਇਹ ਕਿ ਹੁਣ ਵੋਟਾਂ ਨੇੜੇ ਨੇਗੀਆਂ, ਹੁਣ ਜੇ ਅਸੀਂ ਇੱਦਾਂ ਦਾ ਕੋਈ ਮੁੱਦਾ ਚੱਕਾਂਗੇ, ਇਹ ਕੋਈ ਵਿਵਾਦ ਛੇੜਾਂਗੇ, ਤਾਂ ਫਿਰ ਲੋਕਾਂ ਦੀ ਨਿਗਾਹ ਦੇ ਵਿੱਚ ਰਹਾਂਗੇ, ਲੋਕ ਸਾਨੂੰ ਵੋਟਾਂ ਪਾਉਣਗੇ।
ਹੂੰ ਹੂੰ
ਕਿਉਂ ਭਾਈ ਪਿਛਲੇ ਤਿੰਨ ਸਾਲ ਹੋ ਗਏ ਸੀ, ਉਦੋਂ ਦੇ ਤੁਸੀਂ ਚੁੱਪ ਸੀ, ਉਦੋਂ ਦੇ ਸਬੂਤ ਕਿਉਂ ਨਹੀਂ ਕੱਢ ਕੇ ਲਏ?
ਸੁ ਸੁਖ ਜੀ, ਮੈਂ ਪਹਿਲਾਂ ਵੀ ਬਥੇਰੇ ਰੌਲਾ ਪਾਇਆ, ਇਹ ਮੈਨੂੰ ਟਿਕਾ ਲੈਂਦਾ ਤਾਂ ਪਹਿਲਾਂ ਵੀ ਰੌਲਾ ਬਹੁਤ ਪਾਇਆ, ਮੀਡੀਆ 'ਚ ਪਾਇਆ।
ਹੂੰ ਹੂੰ ਨਹੀਂ, ਟਕ ਟਕਾ ਜੀ
ਮੈਂ ਇੱਕ ਇੱਕ ਮਿੰਟ, ਮੈਂ ਤੇਈ ਮਾਰਚ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੁੰਦਾ, ਜਨਮ ਦਿਨ ਹੁੰਦਾ, ਮੈਂ ਉੱਥੇ ਭਗਤ ਸਿੰਘ ਦੀ ਉੱਥੇ ਧਰਨਾ ਦਿੱਤਾ ਸੀਗਾ।
ਜੀ, ਹੂੰ ਹੂੰ ਹੂੰ
ਮੈਂ ਉੱਥੇ ਧਰਨਾ ਦਿੱਤਾ ਸੀ ਕਰਪਸ਼ਨ ਦੇ ਖਿਲਾਫ, ਅਜੀਤਪਾਲ ਕੋਹਲੀ ਦੇ ਬਾਈ ਨੇਮ ਸਾਰੀ ਮੀਡੀਆ ਉੱਥੇ ਸੀਗੀ।
ਜੀ।
ਅਤੇ ਉਸ ਤੋਂ ਬਾਅਦ ਮੰਨੇ ਗਏ ਸਿਸਟਮ ਬੰਦ ਕਰ, ਮੈਨੂੰ ਨਹੀਂ ਚਾਹੀਦਾ।
ਹੂੰ
ਦੇਖੋ ਇਹਦਾ ਪੀ ਏ ਹੈ ਰਾਹੁਲ, ਇਹਦੇ ਕੋਲ ਛੇ ਹਜ਼ਾਰ ਮਹੀਨੇ ਦੇ ਨੌਕਰ ਹੁੰਦਾ ਸੀਗਾ, ਅਤੇ ਅੱਜ ਇੱਕ ਕਰੋੜ ਦੀ ਤਾਂ ਕੋਠੀ ਹੈ ਬਣਾਈ ਨਵੀਂ, ਉਹਦੇ ਘਰ ਜਾ ਕੇ ਦੇਖੋ ਅਤੇ ਰਿਵੋਲਵਰ ਦੇ ਰਿਵੋਲਵਰ ਲਈ ਫਿਰਦੇ ਆ ਲਾਇਸੈਂਸ, ਉਹਨੂੰ ਕਾਹਦਾ ਖਤਰਾ ਹੈ?
ਹੂੰ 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 ਹੂੰ
ਬੁਲਟ ਲੈ ਲਿਆ, ਘਰ 'ਚ ਇੰਨਾ ਕੀਮਤੀ ਫਰਨੀਚਰ ਲੱਗ ਗਿਆ।
ਹੂੰ ਨਹੀਂ, ਤੁਹਾਡੀ ਨਾਰਾਜ਼ਗੀ ਕਿਤੇ ਇਹ ਤਾਂ ਨਹੀਂ ਨਾ ਵੀ ਕਰਪਸ਼ਨ ਨੂੰ ਤਾਂ ਚਲੋ ਛੱਡੋ ਸਾਈਡ ਤੇ, ਕਿ ਮੈਂ ਤਾਂ ਜਿੱਥੇ ਬਾਈ 'ਚ ਖੜਾ ਸੀ ਉੱਥੇ ਹੀ ਖੜਾਂਗਾ, ਕੋਹਲੀ ਆਪ ਪੈਸੇ ਮੋਟੇ ਕਮਾ ਰਹੇ, ਉਹਦਾ ਪੀਏ ਵੱਡੀ ਕੋਠੀ ਪਾ ਗਿਆ, ਕਿ ਸਾਡੇ ਹੱਥ ਖਾਲੀ ਦੇ ਖਾਲੀ ਨੇ, ਇਹ ਤੇ ਸਾਡਾ ਫੋਨ ਵੀ ਚੱਕਣਾ ਬੰਦ ਕਰਤਾ, ਕਿਤੇ ਇਹ ਨਾਰਾਜ਼ਗੀ ਤਾਂ ਨਹੀਂ ਨਾ
ਮੇਰਾ ਮੇਨ ਲੜਾਈ, ਹਾਂਜੀ ਹਾਂਜੀ ਹਾਂਜੀ, ਹਾਂ, ਨਹੀਂ ਇਹ ਨਾਰਾਜ਼ਗੀ, ਇਹਨੇ ਮੇਰੇ ਘਰ 'ਚ ਲੜਾਈ ਪਾਤੀ, ਇਹਨੇ ਘਰ 'ਚ ਪਾਤੀ।
ਤੁਹਾਡੇ ਘਰ 'ਚ ਕਲੇਸ਼ ਪਵਾਇਆ?
ਇਹਨੂੰ ਤਾਂ ਇਹ ਹੈ ਵੀ ਇਸ ਨੂੰ ਜ਼ੀਰੋ ਕਰ ਦਿਓ, ਵੋਟਾਂ ਇਹ ਪਾਉਣਗੇ। ਇਹੀ ਤਾਂ ਜਿਤਾਨੇ ਮੇਰੇ ਭਾਈ, ਸਗੇ ਭਾਈ ਅਤੇ ਭਤੀਜੇ, ਇੱਕ ਭਾਈ ਨੂੰ, ਇੱਕ ਭਤੀਜੇ ਨੂੰ ਮੇਰੇ ਨੂੰ, ਪਟਾਕਿਆਂ ਵਾਲੇ ਨੂੰ, ਇਸ ਨੂੰ ਉਹਦੀ ਵਾਈਫ ਨੂੰ ਇਹਨੇ ਐਮ ਸੀ ਬਣਾ ਤਾ, ਕਾਂਗਰਸ ਦਾ ਟਿਕਟ ਦਵਾ ਕੇ ਆਪਣੇ ਪੁਰਾਣੇ ਵਲੰਟੀਅਰ ਨੂੰ ਹਰਾਤਾ, ਪੁਰਾਣੇ ਵਲੰਟੀਅਰ ਨੂੰ ਹਰਾਤਾ ਗੋਲਡਨਪ੍ਰੀਤ ਨੂੰ, ਉਹਨੂੰ ਜਿਤਾਤਾ ਪੁਲਿਸ ਦੇ ਦੁਆਰਾ।
ਹੂੰ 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 ਹੂੰ
ਅਤੇ ਇੱਦਾਂ ਕਈ ਕਈ ਸੀਟਾਂ ਹੀ ਨੇ ਆਪ ਦੇ ਵਲੰਟੀਅਰ ਫਾਊਂਡਰ ਮੈਂਬਰਾਂ ਨੂੰ ਹਰਾਤਾ, ਅਤੇ ਕੋਈ ਕਾਂਗਰਸ ਨੂੰ ਜਿਤਾਤਾ, ਕੋਈ ਬੀ ਬੀਜੇਪੀ ਵਾਲਿਆਂ ਨੂੰ ਜਿਤਾਤਾ।
ਹੂੰ ਹੂੰ ਹੂੰ
ਉਹ
ਉਹ ਉਹਦਾ ਉਹਦਾ ਕੀ ਕਾਰਨ ਆ ਕਿ ਦੂਜੀਆਂ ਪਾਰਟ, ਅੱਛਾ, ਉਹਨਾਂ ਤੋਂ ਪੈਸੇ ਲੈ ਕੇ।
ਪੈਸੇ ਲਿੱਤੇ ਜੀ, ਪੈਸੇ ਲਿੱਤੇ।
ਨਹੀਂ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਬਾਈ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਹੱਥ ਬੰਨ੍ਹ ਕੇ ਰਾਤ ਦੇ ਹਨੇਰੇ ਦੇ ਵਿੱਚ ਕੋਹਲੀ ਤੁਹਾਡੇ ਘਰ ਪਹੁੰਚਿਆ ਸੀ
ਹਾਂ ਨਾ, ਪਬਲਿਕਲੀ ਆਇਆ ਤਾਂ ਕੋਈ ਨਹੀਂ ਰਹਿਣੀ ਰਾਤ ਨੂੰ, ਹਾਂ ਪਬਲਿਕਲੀ ਆਇਆ ਤਾਂ, ਹਾਂ ਮਿਹਨਤ ਕਰਕੇ ਜੁਆਇਨ ਕਰਾ ਲਿਆ।
ਜੀ, ਮਤਲਬ ਕੋਹਲੀ ਤੁਹਾਡੇ ਘਰ ਆ ਕੇ ਤੁਹਾਡੀ ਮਿੰਨਤ ਕੀਤੀ, ਤੁਹਾਨੂੰ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ, ਠੀਕ ਆ।
ਮੇਰਾ ਤਾਂ ਕੈਰੀਅਰ ਖਰਾਬ ਕਰਤਾ ਨਾ।
ਫੇਰ ਅਜਿਹਾ ਕੀ ਹੋਇਆ ਕਿ ਤੁਹਾਡੇ ਹੀ ਖਿਲਾਫ ਉਹਨੇ ਮੋਰਚਾ ਖੋਲ੍ਹ ਲਿਆ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਸਾਡੇ ਪਰਿਵਾਰ ਦੇ ਵਿੱਚ ਪਵਾੜੇ ਪਵਾਤੇ।
ਇਹਨੂੰ ਇਹ ਹੋ ਗਿਆ ਵੀ ਬੁੱਧੂ ਨੂੰ ਜਿਤਾਉਣ ਵਾਲੇ ਤਾਂ ਇਹ ਹੈ ਮੇਰੇ ਭਾਈ।
ਬੁੱਧੂ ਤੋਂ ਇਹੋ ਜਿਹਾ ਕਿਹੜਾ ਖਤਰਾ ਸੀ ਕੋਹਲੀ ਨੂੰ?
ਪਤਾ ਨਹੀਂ ਉਸਨੂੰ ਇਹ ਹੈ ਵੀ ਮੇਰੇ ਬਰਾਬਰ ਐਮ ਐਲ ਏ ਨੇ ਤਾਂ ਕੱਲ੍ਹ ਨੂੰ ਕੈਂਡੀਡੇਟ ਨਾ ਬਾਜੇ, ਇਹ ਤਾਂ ਇਹਨੂੰ ਪਤਾ ਤਾਂ ਆਪ ਵਾਲੇ।
ਜਾਂ ਜਾਂ ਤਾਂ ਕੋਈ ਐਦਾਂ ਹੋ ਸਕਦਾ ਕਿ ਸਤਾਈ ਦੇ ਵਿੱਚ ਪਾਰਟੀ ਮੈਨੂੰ ਪਿੱਛੇ ਕਰਕੇ ਇਹ ਜਿਹੜਾ ਉਹ ਬੁੱਧੂ ਨੂੰ ਟਿਕਟ ਨਾ ਦੇ ਦੇ।
ਦੇਖੋ ਦੇਖੋ ਇਸ ਨੂੰ ਤਾਂ ਟਿਕਟ ਮਿਲਦਾ ਨਹੀਂ, ਪਰ ਮੈਂ ਰੱਬ ਨੂੰ ਦੁਆ ਕਰਨਾ ਵੀ ਇਹਨੂੰ ਟਿਕਟ ਮਿਲੇ।
ਹੂੰ
ਇਹ ਮੈਂ ਇਹਨੂੰ ਰਹਾਂਗਾ ਤਾਂ ਮੈਂ ਆਪ ਪਾਰਟੀ 'ਚ, ਜੋ ਮਰਜ਼ੀ ਕੋਈ ਕਹੀ ਜਾਵੇ ਬੁੱਧੂ ਕਾਂਗਰਸ 'ਚ ਜਾ ਰਿਹਾ, ਫਲਾਣੇ ਜਾ ਰਿਹਾ।
ਹੂੰ ਚਰਚਾਵਾਂ ਤਾਂ ਇਹ ਚੱਲ ਰਹੀਆਂ ਨੇ ਕਿ ਬੁੱਧੂ ਇੱਕ ਦੋ ਦਿਨਾਂ ਦੇ ਵਿੱਚ ਪਾਰਟੀ ਛੱਡਣ ਲੱਗਿਆ।
ਮੈਂ ਕਸਮ ਖਾਂਦਾ ਜੀ, ਮੈਂ ਹਾਲੇ ਮੇਰਾ ਕੋਈ ਮਨ ਨਹੀਂ ਹੈ, ਹਾਲੇ ਮੇਰਾ ਕੋਈ ਮਨ ਨਹੀਂ।
ਹੂੰ ਹੂੰ ਹਾਲੇ ਮਨ ਨਹੀਂ, ਅੱਗੇ ਹੋ ਸਕਦਾ।
ਮੈਂ ਆਪ ਨਾ ਨਾ ਜੀ ਨਾ, ਮੈਨੂੰ ਕੇਜਰੀਵਾਲ ਸਾਹਿਬ ਦਾ ਵਿਸ਼ਵਾਸ ਹੈ, Bhagwant Mann 'ਤੇ ਵਿਸ਼ਵਾਸ ਹੈ। ਲੋਕਾਂ ਨੂੰ ਬਿਜਲੀ ਫਰੀ ਦੇ ਦਿੱਤੀ, ਲੋਕਾਂ ਦੇ
ਤੁਹਾਨੂੰ ਕੇਜਰੀਵਾਲ ਸਾਹਿਬ ਤੇ ਵਿਸ਼ਵਾਸ ਆ?
ਪੂਰਾ ਵਿਸ਼ਵਾਸ, ਪੂਰਾ ਵਿਸ਼ਵਾਸ। ਸ਼ਾਇਦ ਮੈਨੂੰ ਅੱਜ ਕੱਲ੍ਹ 'ਚ ਬੁਲਾ ਰਹੇ ਦਿੱਲੀ।
ਨਹੀਂ, ਮੈਂ ਹੁਣ ਉੱਥੇ ਹੀ ਆਉਣਾ। ਤੁਸੀਂ ਇਹ ਚਲੋ ਜੋ ਵੀ ਕੱਚਾ ਚਿੱਠਾ ਸੀ ਤੁਹਾਡੇ ਕੋਲ ਕੋਹਲੀ ਦਾ, ਤੁਸੀਂ ਸਾਰਾ ਇਕੱਠਾ ਕਰਕੇ ਇੱਕ ਗਾਠੜੀ ਬੰਨ ਕੇ ਲੈ ਗਏ ਹਾਈ ਕਮਾਨ ਦੇ ਕੋਲ।
ਹਰ ਚਾ ਹਾਂਜੀ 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 ਹਾਂਜੀ
ਹਾਈ ਕਮਾਨ ਦਾ ਫਿਰ ਕੀ ਰਿਐਕਸ਼ਨ ਸੀ?
ਬਹੁਤ ਪੋਜੀਟਿਵ ਹੈ, ਬਹੁਤ ਪੋਜੀਟਿਵ ਹੈ। ਮੈਂ ਤੁਹਾਨੂੰ ਹੋਰ ਦੱਸਦਾ, ਇਹ ਟਿਕਟਾਂ ਦੀ ਜਿਹੜੀ ਮੀਟਿੰਗ ਹੋਈ ਕਾਰਪੋਰੇਸ਼ਨ ਦੇ ਹੁਣ, ਇਹ ਮੇਰੇ ਹੱਕ 'ਚ ਨਹੀਂ ਬੋਲਿਆ, ਚੁੱਪ ਰਿਹਾ, ਗੁੰਗਾ ਬਣ ਗਿਆ।
ਹੂੰ ਹੂੰ ਹੂੰ
ਉੱਥੇ ਸਰਦਾਰ ਹਰਚੰਦ ਸਿੰਘ ਬਰਸਟ ਮੇਰੇ ਪੁਰਾਣੇ ਮਿੱਤਰ ਹੈ, ਅਸੀਂ ਮਹਿਲ ਦੇ ਵਿੱਚ ਇਕੱਠੇ ਪੋਲੀਟਿਕਸ ਕੀਤੀ ਹੈ।
ਹੂੰ ਹੂੰ
ਬਰਸਟ ਸਾਹਿਬ ਮੇਰੇ ਘਰ ਆਉਂਦੇ ਰਹੇ ਹੈ, ਮੇਰੇ ਕੋਲ ਫੋਟੋ ਪਈਆਂ।
ਹੂੰ
ਉਹਨਾਂ ਨੇ ਮੇਰਾ ਹਾਂ ਦਾ ਨਾਅਰਾ ਮਾਰਿਆ, ਮੇਰੀ ਟਿਕਟ ਕੱਟ ਰਹੇ ਸੀਗੇ, ਇਹਦਾ ਕੈਂਡੀਡੇਟ ਕੋਈ ਹੋਰ, ਇਹਦਾ ਪਿਆਦਾ ਸੀਗਾ, ਇਹਨੂੰ ਪਤਾ ਬੁੱਧੂ ਨੇ ਮੇਰੇ ਕਾਬੂ ਨਹੀਂ ਆਉਣਾ, ਇਹਦਾ ਪਿਆਦਾ ਕੋਈ ਹੋਰ ਸੀਗਾ।
ਹੂੰ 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 ਹੂੰ
ਅਤੇ ਬਰਸਟ ਸਾਹਿਬ ਕਹਿੰਦੇ ਜੇ ਬੁੱਧੂ ਦੀ ਟਿਕਟ ਕੱਟੀ ਛੇ ਸੀਟਾਂ ਖਰਾਬ ਕਰ ਦੇਗਾ, ਉਹਨੇ ਲੜਨਾ ਫਿਰ ਵੀ ਹੈ।
ਹੂੰ ਹੂੰ
ਮੈਂ ਬਰਸਟ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਮੈਨੂੰ ਟਿਕਟ ਤੋਂ।
ਹੂੰ
ਹੁਣ ਵੀ ਬਰਸਟ ਸਾਹਿਬ ਦਾ ਆਇਆ ਬੁੱਧੂ ਜੀ ਤੁਹਾਨੇ ਪਾਰਟੀ, ਮੈਨੇ ਮੇਰਾ ਪਾਰਟੀ ਨਾਲ ਕੋਈ ਗਿਲਾ ਨਹੀਂ ਹੈ, ਮੇਰਾ ਗਿਲਾ ਕਰਪਸ਼ਨ ਦੇ ਖਿਲਾਫ ਹੈ, ਅਜੀਤਪਾਲ ਕੋਹਲੀ ਦੇ ਖਿਲਾਫ ਹੈ।
ਹੂੰ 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 ਨਹੀਂ, ਜੇ ਤੁਹਾਡਾ ਗਿਲਾ ਕਰਪਸ਼ਨ ਦੇ ਖਿਲਾਫ ਆ ਤਾਂ ਇੱਕ ਗੱਲ ਤਾਂ ਸਾਫ਼ ਆ ਕਿ ਜਿਹੜੀ ਸਿਆਸਤ ਆ, ਖਾਸ ਕਰਕੇ ਭਾਰਤ ਦੀ, punjab ਦੀ, ਕਰਪਸ਼ਨ ਤੋਂ ਬਿਨਾਂ ਨਹੀਂ ਚੱਲਦੀ।
ਹਾਂਜੀ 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 ਨਾ ਜੀ, ਮੈਂ ਨਹੀਂ ਬਰਦਾਸ਼ਤ ਕਰਦਾ।
ਹਾਲ ਤੱਕ ਜਿਹੜੀ ਵੀ ਸਰਕਾਰ ਰਹੀ ਆ, ਕਰਪਸ਼ਨ ਹਰ ਸਰਕਾਰ ਦੇ ਵਿੱਚ ਹੋਇਆ।
ਹਾਂਜੀ, ਮੈਂ ਤੁਹਾਡੀ ਬਾਤ ਮੰਨਦਾ, ਪਰ
ਜੇ ਇੰਨਾ ਹੀ ਕਰਪਸ਼ਨ ਦੇ ਖਿਲਾਫ ਹੋ, ਫਿਰ ਜ਼ਰੂਰੀ ਥੋੜਾ ਵੀ ਸਿਆਸਤ ਦੇ ਵਿੱਚ ਉਤਰਨਾ।
ਹਾਂਜੀ ਹਾਂਜੀ ਨਾ, ਮੈਂ ਤਾਂ ਸਿਆਸਤ 'ਚ ਉਤਰਨਾ, ਤੁਸੀਂ ਮੈਨੂੰ ਮੇਅਰ ਬਣਾ ਕੇ ਦਿਖਾ ਦਿਓ, ਦੱਸ ਦਿਓ, ਮੈਂ ਲੋਕਾਂ ਦਾ ਮਨ ਜਿੱਤ ਲਾਂਗਾ, ਲੋਕਾਂ ਦੇ ਮੈਂ ਮਨ ਜਿੱਤ ਲਾਂਗਾ। ਲੋਕੀ ਕਹਿਣਗੇ ਇਹ ਚਾਹੀਦਾ ਸੀ ਮੇਅਰ। ਲੋਕੀ ਹੁਣ ਵੀ ਸੁੱਖਾਂ ਸੁੱਖਦੇ ਹੈ ਸਰ।
ਨਹੀਂ ਪਰ
ਇੱਕ ਮਿੰਟ, ਮੈਂ ਤੁਹਾਨੂੰ ਹੋਰ ਬਾਤ ਦੱਸਾਂ, ਜਦੋਂ ਇਸ ਨੂੰ ਟਿਕਟ ਮਿਲਿਆ, ਕੈਪਟਨ ਦੇ ਮੈਂ ਖਿਲਾਫ ਸੀਗਾ, ਮਹਾਰਾਣੀ ਨੇ ਜੋ ਜੋੜੀਆਂ ਪੱਠੀਆਂ, ਸਾਬਕਾ ਐਮ ਸੀ ਅਜੀਤ ਆਪਣਾ ਅਨਿਲ ਮੰਗਲਾ ਦਵਾਰਕਾ ਖਾਨਦਾਨ ਦਾ, ਉਹਦੇ ਘਰ ਮੈਨੂੰ ਬੁਲਾਇਆ ਮੀਂਹ ਪੈਂਦੇ 'ਚ।
ਹੂੰ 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 ਹੂੰ
ਪਹਿਲਾਂ ਤਾਂ ਦਸ ਮਿੰਟ ਉਸ ਤੋਂ ਗੱਲ ਹੀ ਨਹੀਂ ਕਿ ਬੁੱਧੂ ਜੀ ਕਿਆ ਹਾਲ ਹੈ, ਫਲਾਣਾ ਢਿਮਕਾ। ਫਿਰ ਮੈਨੇ ਦੱਸੋ ਮਹਾਰਾਣੀ ਸਾਹਿਬ, ਮੈਂ ਵੀ ਭੋਗ 'ਤੇ ਜਾਣਾ, ਤੁਹਾਨੂੰ ਵੀ ਜਾਣਾ ਕਿਸੇ ਭੋਗ 'ਤੇ, ਕਾਲੀ ਮਾਤਾ ਦੇ ਮੰਦਰ ਕੋਈ ਭੋਗ ਸੀ ਪਿੰਡੇ ਗਲੀ ਦਾ।
ਜੀ।
ਕਹਿੰਦੀ ਮੇਰੀ ਮਦਦ ਕਰੋ।
ਹੂੰ
ਮੈਨੇ ਕਿੱਦਾਂ, ਕਿਹੜੇ ਮੂੰਹ ਨਾਲ ਕਹਿ ਰਹੇ ਹੋ ਤੁਸੀਂ, ਮੈਨੂੰ ਕਿਆ ਦਿੱਤਾ?
ਹੂੰ
ਮੇਰੀ ਮੇਰੀ ਦੀ ਟਿਕਟ ਚਿੱਠੀ ਪਟੀ ਬਣਾ ਬਣੀ ਬਣਾਈ ਤੁਹਾਨੇ ਪੜਵਾਈ ਹੈ, ਤੁਹਾਨੇ ਮਾਂ ਧੀਆਂ ਨੇ ਦੋਵਾਂ ਨੇ।
ਹੂੰ
ਕੈਪਟਨ ਸਾਹਿਬ ਪਾੜਦੇ ਨਹੀਂ ਸੀਗੇ, ਉਹਨਾਂ ਨੇ ਮੈਨੂੰ ਮੇਅਰ ਬਣਾਤਾ ਸੀ, ਚਿੱਠੀ ਦੇ ਔਰ ਤੁਹਾਨੇ ਪੜਵਾਈ ਹੈ।
ਹੂੰ ਜੀ। ਹੂੰ
ਉਹਦਾ, ਇਹਦਾ ਕੋਈ ਮਹਾਰਾਣੀ ਕੋਲ ਜਵਾਬ ਨਹੀਂ। ਫਿਰ ਮੈਂ ਵੀਹ ਹਜ਼ਾਰ 'ਤੇ ਹਰਾਵਾਂਗਾ ਤੁਹਾਨੂੰ, ਵੀਹ ਹਜ਼ਾਰ ਦੇ।
ਹੂੰ
ਇਹਨੂੰ ਕਹਿੰਦਾ ਮੈਂ ਵੀਹ ਹਜ਼ਾਰ 'ਤੇ ਜਿਤਾਵਾਂਗਾ ਅਜੀਤਪਾਲ ਕੋਹਲੀ ਨੂੰ।
ਹੂੰ ਹੂੰ
ਮੈਂ ਇਸ ਦੀ ਆਪਣੀ ਕਸਮ ਖਾ ਕੇ ਪਹਿਲਾਂ।
ਹੂੰ
ਅੱਛਾ, ਜਿੱਦਣ ਪੋਲਿੰਗ ਖਤਮ ਹੋਈ ਹੈ, ਮੈਂ ਅਜੀਤਪਾਲ ਕੋਹਲੀ ਦੇ ਸ਼ਾਮ ਨੂੰ ਘਰ ਗਿਆ, ਰੌਣਕ ਸੀਗੀ ਲੱਗੀ ਵੀ।
ਹੂੰ
ਅਜੀਤਪਾਲ ਕੋਹਲੀ ਕਹਿੰਦਾ, ਚਾਚਾ ਮੈਨੂੰ ਘਬਰਾਹਟ ਹੋ ਰਹੀ ਹੈ।
ਅੱਛਾ।
ਮੈਨੇ ਉੱਪਰ ਬਾਬਾ ਜੀ ਦਾ ਪ੍ਰਕਾਸ਼ ਹੋ ਰਿਹਾ, ਉੱਥੇ ਜਾ ਕੇ, ਮੈਂ ਬੱਚਿਆਂ ਦੀ ਕਸਮ ਖਾ ਕਹਿੰਦਾ, ਮੈਨੇ ਜਾ ਕੇ ਬਾਬਾ ਜੀ ਦੇ ਪ੍ਰਕਾਸ਼ ਹੋ ਰਿਹਾ ਉੱਥੇ ਧੰਨਵਾਦ ਕਰਦੇ, ਤੂੰ ਵੀਹ ਹਜ਼ਾਰ ਦੇ ਜਿੱਤ ਗਿਆ।
ਹੂੰ ਹੂੰ
ਉਹ ਉਹਦੇ ਨੇੜੇ ਜਿੱਤਿਆ ਤਾਂ ਇਹ। ਫਿਰ ਉੱਥੇ ਜਦੋਂ ਗਿਣਤੀ ਹੋਈ ਹੈ ਮਹਿੰਦਰਾ ਕਾਲਜ, ਸਾਰੀ ਪ੍ਰੈਸ ਨੇ ਪੁੱਛਿਆ ਵੀ ਅਜੀਤਪਾਲ ਕੋਹਲੀ ਤੂੰ ਐਮ ਐਲ ਏ ਬਣ ਗਿਆ, ਬੁੱਧੂ ਦਾ ਕਿਆ ਰੋਲ ਹੈ? ਕਹਿੰਦਾ ਸਭ ਕੁਝ ਰੋਲ ਇਹਦਾ।
ਹੂੰ
ਉਸ ਤੋਂ ਬਾਅਦ ਭੁੱਲ ਗਿਆ ਇਹ, ਮੈਨੂੰ ਜਲੀਲ ਕਰਨ ਲੱਗ ਗਿਆ, ਮੇਰੇ ਪਰਿਵਾਰ ਨੂੰ ਪ੍ਰਮੋਟ ਕਰਨ ਲੱਗ ਗਿਆ।
ਕਿੰਨੇ ਉਹ ਜਿਹੜੀਆਂ ਫਿਰ ਦੂਰੀਆਂ ਸੀਗੀਆਂ, ਉਹ ਕਿੰਨੇ ਕੁ ਟਾਈਮ ਬਾਅਦ ਨਾਲ ਦੀ ਨਾਲ ਹੀ ਸ਼ੁਰੂ ਹੋ ਗਈਆਂ ਸੀ?
ਹਾਂ, ਵਧੀ ਨਾ, ਮਹੀਨਾ ਕੁ ਬਾਅਦ, ਮਹੀਨੇ ਕੁ ਮਹੀਨੇ ਕੁ ਬਾਅਦ।
ਮਹੀਨੇ ਕੁ ਮਹੀਨੇ ਦੇ ਵਿੱਚ ਕੋਈ ਨਾ ਕੋਈ ਗੱਲ ਤਾਂ ਅੰਦਰੋਂ ਗਤੀ ਹੋਈ ਹੋਣੀ ਆ।
ਅੱਛਾ, ਮੈਂ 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 ਬੋਲਿਆ ਹਾਂਜੀ ਹਾਂ
ਆ ਦੇਖੋ ਬੁੱਧੂ ਜੀ, ਸ਼ਾਇਦ ਤੁਹਾਨੂੰ ਇਹ ਗੱਲ ਕੌੜੀ ਲੱਗੇ, ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ ਹੈਗੀ, ਠੀਕ ਆ?
ਸਰ, ਮੇਰੀ ਸਰ
ਤਾੜੀ ਦੋ ਹੱਥ ਨਾਲ ਵੱਜਦੀ ਆ। ਜੋ ਮਹੀਨੇ ਦੌਰਾਨ ਕੁਛ ਨਾ ਕੁਛ ਤਾਂ ਹੋਇਆ ਹੋਣਾ, ਚਾਹੇ ਬੰਦ ਕਮਰੇ 'ਚ ਹੋਇਆ ਹੋਵੇ, ਕਿ ਜਿਹਦੇ ਕਰਕੇ ਹੀ ਦੋਨਾਂ ਦੇ ਵਿੱਚ ਤੁਹਾਡੇ ਦੂਰੀਆਂ ਆਈਆਂ ਨੇ।
ਸਰ ਮੈਂ ਤੁਹਾਨੂੰ ਦੱਸ ਦਿੰਦਾ, ਮੇਰੀ ਤਿੰਨ ਵਾਰੀ ਇਹਦੇ ਨਾਲ ਬਹਿਸ ਹੋਈ ਹੈ।
ਹੂੰ
ਤਿੰਨ ਵਾਰੀ ਮੈਂ ਪਬਲਿਕਲੀ ਮੈਨੂੰ ਚੱਕਿਆ, ਪ੍ਰੈਸ ਵਾਲੇ ਕਹਿੰਦੇ ਚਾਚਾ ਭਤੀਜਾ, ਚਾਚਾ ਭਤੀਜਾ ਕਹਿੰਦੇ ਸੀ, ਮੈਨੂੰ ਟਿਕਾ ਲੈਂਦਾ ਤਾ ਵੀ ਚਾਚਾ ਮੈਂ ਹਾਈ ਕਮਾਨ ਨੂੰ ਕਹਿ ਰਿਹਾ, ਤੈਨੂੰ ਜ਼ਿੰਮੇਵਾਰੀ ਦਵਾ ਰਿਹਾ ਮੈਂ ਫਲਾਣਾ, ਤੂੰ ਵੋਟਾਂ, ਸਾਨੂੰ ਤਾਂ ਪਬਲਿਕ ਨੂੰ ਖੁਸ਼ ਕਰਨਾ, ਸਾਨੂੰ ਕਿਹੜਾ ਪੈਸੇ ਬਣਾਉਣੇ ਆ, ਠੀਕ ਹੈ।
ਹੂੰ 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 ਹੂੰ
ਅਤੇ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਮੈਂ ਬਗਾਵਤ ਕਰੀ, ਬੜਾ ਮੀਡੀਆ ਨੇ ਚੱਕਿਆ, ਅਤੇ ਇਹਨੇ ਫਿਰ ਮੈਨੂੰ ਆਪਣੇ ਕਿਸੇ ਮੇਰੇ ਸਾਂਝੇ ਦੋਸਤ ਨੂੰ ਬੁਲਾ ਕੇ ਆਪਣੇ ਘਰ ਬੁਲਾ ਲਿਆ।
ਹੂੰ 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 ਹੂੰ
ਘਰ ਬੁਲਾ ਕੇ ਇਹਦੇ ਘਰ ਕਹਿੰਦਾ ਚਾਚਾ ਤੂੰ ਮੇਰੀ ਖਬਰ ਨੂੰ ਨਹੀਂ ਆਇਆ। ਇਹਦੀ ਚਾਹ ਆ ਗਈ, ਮੈਂ ਚਾਹ ਨੂੰ ਹੱਥ ਵੀ ਨਹੀਂ ਲਾਇਆ। ਇਹ ਕਹਿੰਦਾ ਮੇਰੇ ਇਹਦਾ ਗੁੱਡਾ ਗਾਡਾ ਉਤਰ ਗਿਆ।
ਹੂੰ ਹੂੰ
ਕਹਿੰਦਾ ਫਲਾਣਾ ਢਿਮਕਾ। ਇੱਕ ਜਗ੍ਹਾ ਤਾਂ ਤਕਰਾਰ ਹੋ ਗਿਆ ਇਹਦੇ ਘਰ ਹੀ।
ਹੂੰ ਅੱਛਾ।
ਮੈਨੇ ਅੱਜ ਤੋਂ ਬਾਅਦ ਤੂੰ ਮੇਰਾ ਦੁਸ਼ਮਣ, ਮੈਂ ਤੇਰਾ ਦੁਸ਼ਮਣ, ਤੂੰ ਮੇਰਾ ਨੁਕਸਾਨ ਕਰੀ, ਮੈਂ ਤੇਰਾ ਕਰਾਂਗਾ।
ਹੂੰ ਫਿਰ ਕਰਤਾ ਸ਼ੁਰੂ।
ਸੁਣ ਤਾਂ ਲਿਓ ਨਾ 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 ਨਾ। ਅਤੇ ਮੈਨੇ ਬੁਲਾ ਸੀ ਆਈ ਏ ਨੂੰ, ਪੁਲਿਸ ਨੂੰ ਬੁਲਾ, ਮੈਨੂੰ ਅੰਦਰ ਕਰਾ ਮੁਰਾ।
ਹੂੰ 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 ਹੂੰ
ਇੰਨੀ ਜ਼ਰੂਰਤ ਹੈ ਨਹੀਂ, ਇੰਨੇ ਲਫ਼ਜ਼ ਤਾਂ ਮੈਂ ਕੈਪਟਨ ਦੇ ਕੈਪਟਨ ਵੀ ਕਹਤੇ ਤੇ ਜਦ ਮੁੱਖ ਮੰਤਰੀ ਸੀਗਾ।
ਹੂੰ
ਚੁੱਪ। ਫਿਰ ਮੈਨੇ ਕਿਹਾ ਇਹ ਆਪਣੀ ਸੁਧਾਰ ਕਰੇਗਾ।
ਹੂੰ
ਮੈਂ ਹੋਰ ਤੁਹਾਡੇ ਚੈਨਲ ਨਾਲ ਕਹਿੰਦਾ, ਇਹ ਹਿੰਦੂਆਂ ਦੇ ਮੰਦਰਾਂ ਮੁੰਦਰਾਂ ਜਿਹੜੀ ਜਾਂਦਾ ਨਾ ਸ਼ਿਵਰਾਤਰੀ ਹੋਰ, ਇਹ ਸਭ ਪਖੰਡ ਹੈ ਇਹਦਾ। ਇਹ ਕੱਟੜ ਅਕਾਲੀ ਪਰਿਵਾਰ ਹੈ, ਕੱਟੜ ਉਗਰਵਾਦੀ ਪਰਿਵਾਰ ਹੈ।
ਹੂੰ ਹੂੰ
ਇਹਨਾਂ ਦੇ ਟਰੱਕਾਂ ਦੇ ਵਿੱਚ ਅੱਤਵਾਦ ਦੇ ਟਾਈਮ ਅਸਲਾ ਹੁੰਦਾ ਸੀਗਾ ਹਿੰਦੂਆਂ ਨੂੰ ਮਾਰਨ ਵਾਸਤੇ। ਇਹਦੇ ਪਿਓ, ਮੈਂ ਕਹਿ ਰਿਹਾ ਰਿਕਾਰਡ 'ਤੇ ਹੈ, ਇਹਦੇ ਪਿਓ ਨੂੰ ਮਿਲਟਰੀ ਚੱਕ ਕੇ ਲੈ ਗਈ ਸੀ, ਟੌਰਚਰ ਕਰਿਆ ਸੀਗਾ, ਜਦ ਸਾਬਕਾ ਮੰਤਰੀ ਰਹੇ ਆ।
ਵੱਡੇ ਇਲਜ਼ਾਮ ਲਾ ਰਹੇ ਹੋ। ਹੂੰ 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 ਹੂੰ
ਉਸ ਤੋਂ ਬਾਅਦ ਸਰਦਾਰ ਬੂਟਾ ਸਿੰਘ ਹੋਮ ਮਿਨਿਸਟਰ ਸੀਗਾ, ਇਹਨਾਂ ਨੇ ਟੌਹੜਾ ਸਾਹਿਬ ਦੇ ਬਹੁਤ ਨੇੜੇ ਸੀ ਇਹ ਪਰਿਵਾਰ, ਟੌਹੜਾ ਸਾਹਿਬ ਦੇ ਮਿੰਨਤ ਮੁੰਨਤ ਕਰਕੇ ਬੂਟਾ ਸਿੰਘ ਨੂੰ ਮਨਾਇਆ।
ਹੂੰ ਹੂੰ ਹੂੰ
ਫਿਰ ਇਹਨੂੰ ਪਤਾ ਨਹੀਂ ਦੋ ਤਿੰਨ ਮਹੀਨੇ ਬਾਅਦ ਛੱਡਿਆ ਸੀ ਸੁਰਜੀਤ ਕੋਹਲੀ ਨੂੰ।
ਹੂੰ ਹੂੰ
ਇਹਨੂੰ ਹਿੰਦੂਆਂ ਦਾ ਇਹ ਵੋਟਾਂ ਲੈਣ ਦਾ ਪਖੰਡ ਹੈ ਇਹਦਾ।
ਚਲੋ ਉਹ ਤਾਂ ਇੱਕ ਅਲੱਗ ਮੁੱਦਾ ਰਹਿ ਗਿਆ, ਆਪਾਂ ਮੁੜ ਤੋਂ ਅਜੀਤਪਾਲ ਕੋਹਲੀ ਤੇ ਆਉਣੇ ਆ। ਤੁਸੀਂ ਕਿਹਾ ਕਿ ਪਹਿਲਾਂ ਵੀ ਸਾਡਾ ਇੱਕ ਦੋ ਵਾਰ ਜਿਹੜਾ ਤਕਰਾਰ, ਤਿੰਨ ਵਾਰ ਤਕਰਾਰ ਹੋਇਆ, ਹਾਂ, ਕਿ ਮੈਂ ਪਹਿਲਾਂ ਵੀ ਕੋਸ਼ਿਸ਼ ਕੀਤੀ ਅਜੀਤਪਾਲ ਕੋਹਲੀ ਦੇ ਖਿਲਾਫ ਮੋਰਚਾ ਖੋਲ੍ਹਣ ਦੀ, ਪਰ ਮੈਨੂੰ ਮਨਾ ਲਿਆ ਜਾਂਦਾ ਸੀ।
ਤਿੰਨ ਵਾਰੀ ਤਿੰਨ ਵਾਰੀ ਮੈਂ ਮੌਕਾ ਦਿੱਤਾ ਵੀ ਬੰਦਾ ਬਣ ਜਾਏਗਾ, ਬੰਦਾ ਬਣ ਜਾਏਗਾ, ਬੰਦਾ ਬਣਿਆ ਨਹੀਂ। ਖੋਲਿਆ ਮਹਾ ਮਨਾ ਲੈਂਦਾ
ਕਿ ਕਿਹੜਾ ਲਾਲਚ ਦੇ ਕੇ ਬਣਾਉਂਦੇ ਸੀ?
ਬਈ ਮੈਂ ਆਪਣੇ ਸੁਧਾਰ ਕਰ, ਮੈਂ ਤੇਰਾ ਪੀਏ ਗੰਦ ਪਾ ਰਿਹਾ ਤੇਰੇ ਜਿਹੜੇ।
ਆਪਣਾ ਸੁਧਾਰ ਦਾ ਜਾਂ ਕਿਸੇ ਕੁਰਸੀ ਦਾ?
ਨਾ ਜੀ ਨਾ, ਕੁਰਸੀ ਦਾ ਕੋਈ ਸੁਧਾਰ ਨਹੀਂ ਵੀ ਇਹ ਜਿਹੜੇ ਤੇਰੇ ਦਹੇਜ 'ਚ ਆਏ ਵੀ ਹੈ ਨਾ ਇਹ ਬੰਦੇ, ਜਿਹੜੇ ਦਹੇਜ 'ਚ ਬੰਦੇ ਆਏ, ਇਹਨਾਂ ਨੂੰ ਸੰਭਾਲ, ਇੱਕ ਮੇਰੇ ਪਰਿਵਾਰ 'ਚ ਦਖਲ ਨਾ ਦੇ।
ਹੂੰ ਹੂੰ
ਇਹਨੇ ਮੈਨੂੰ ਮਾਰਨ ਵਾਸਤੇ ਮੇਰੇ ਭਤੀ ਭਤੀਜ ਨੂੰ ਨੂੰ ਕਾਂਗਰਸ ਦਾ ਟਿਕਟ ਦਵਾ ਕੇ ਉਹਨੂੰ ਐਮ ਸੀ ਮੇਰੇ ਘਰ 'ਚ ਵਾੜਤਾ।
ਹੂੰ ਹੂੰ ਹੂੰ
ਸ਼ਰੀਕ ਤਾਂ ਬਣ ਗਏ ਨਾ,
ਹੂੰ
ਸ਼ਰੀਕ ਤਾਂ ਬਣ ਗਏ।
ਹੂੰ
ਇੱਕ ਨੂੰ ਪਤਾ ਨਹੀਂ ਲੋਕੀ ਕਹਿੰਦੇ ਆ ਵੀ ਦਸ ਪੰਦਰਾਂ ਕਰੋੜ ਰੁਪਏ ਤੇਰੇ ਭਤੀਜੇ ਦੂਜੇ ਨੇ, ਜਿਹੜਾ ਇੰਸਪੈਕਟਰ ਸਰਕਾਰੀ ਮੁਲਾਜ਼ਮ ਇੰਸਪੈਕਟਰ ਫੂਡ ਸਪਲਾਈ, ਦਸ ਪੰਦਰਾਂ ਕਰੋੜ ਰੁਪਏ ਉਹਨੇ ਬਣਾ, ਇਹਨੇ ਕਿੰਨੇ ਬਣਾਏ ਹੋਣਗੇ?
ਹੂੰ ਨਹੀਂ ਚਲੋ ਠੀਕ ਆ, ਜੇ ਤੁਹਾਡੇ ਘਰ 'ਚ ਤੁਹਾਡਾ ਸਕੀ ਭਤੀਜ ਨੂੰ ਉਹਨੂੰ ਸਕੇ ਭਤੀਜ ਨੂੰ ਉਹਨੂੰ ਟਿਕਟ ਤਾਂ ਫਿਰ ਵੀ ਤੁਹਾਡੇ ਘਰ ਦੇ ਵਿੱਚ ਸੀ, ਐਡੀ ਕੀ ਗੱਲ ਹੋ ਗਈ ਕਿ ਬੁੱਧੂ ਕਹਿੰਦਾ ਟਿਕਟ ਵੀ ਮੈਨੂੰ ਖੁਦ ਨੂੰ ਹੀ ਚਾਹੀਦੀ ਆ, ਮੈਂ ਪਰਿਵਾਰ ਦਾ ਕੋਈ ਹੋਰ ਮੈਂਬਰ ਨਹੀਂ ਅੱਗੇ ਆਉਣ ਦੇਣਾ।
ਸਗੇ ਭਤੀਜ ਨੇ। ਇਹਨੇ ਤਾਂ ਬੋਲਿਆ ਨਹੀਂ ਮੇਰੀ ਟਿਕਟ ਵਾਸਤੇ, ਮੇਰੀ ਟਿਕਟ ਵਾਸਤੇ ਤਾਂ ਧੰਨਵਾਦ ਹੈ ਬਰਸਰ ਸਾਹਿਬ ਦਾ।
ਨਹੀਂ ਫਿਰ ਠੀਕ ਆ, ਤੁਹਾਡੇ ਪਰਿਵਾਰ ਦੇ ਵਿੱਚ ਅੱਗੇ ਅਗਲੀ ਪੀੜ੍ਹੀ ਨੂੰ ਜੇ ਟਿਕਟ ਮਿਲ ਗਈ, ਤੁਸੀਂ ਸ਼ਾਂਤ ਹੋ ਕੇ ਬਹਿ ਜਾਓ।
ਸਰ ਮੈਨੂੰ ਪੁੱਛਦਾ ਤਾਂ ਸਹੀ, ਇਹਨੇ ਇਹਨੇ ਵਾਰਡਬੰਦੀ ਦੀ ਕਮੇਟੀ ਬਣਾਈ, ਮੈਂ ਸਭ ਤੋਂ ਜ਼ਿਆਦਾ ਸੀਨੀਅਰ ਕਾਂਗ ਐਮ ਸੀਆਂ 'ਚ ਸਭ ਤੋਂ ਜ਼ਿਆਦਾ ਮੈਂ ਛੇਵੀਂ ਸੱਤਵੀਂ ਵਾਰੀ ਮੈਂ, ਇਹਨੇ ਮੈਨੂੰ ਮੈਨੂੰ ਪੁੱਛ ਕੇ ਨਹੀਂ ਵਾਰਡਬੰਦੀ ਬਣਾਈ, ਸਾਨੂੰ ਦੁੱਖ ਨਹੀਂ ਹੋਏਗਾ?
ਮਤਲਬ ਕੁੱਲ ਮਿਲਾ ਕੇ ਜਿਹੜਾ ਰੌਲਾ, ਉਹ ਰੌਲਾ ਕਿਤੇ ਨਾ ਕਿਤੇ ਮੈਂ ਦਾ ਹੀ ਨਜ਼ਰ ਆ ਰਿਹਾਗਾ।
ਹਾਂ ਨਾ ਜੀ ਨਾ, ਮੈਂ ਇਹ ਮੈਨੂੰ ਇਹ ਹਾਂ
ਹਾਂ, ਕਿਉਂਕਿ ਦੇਖੋ ਤੁਸੀਂ ਕਹਿ ਰਹੇ ਹੋ ਕਿ ਨਹੀਂ, ਗੱਲ ਪੂਰੀ ਹੋਣ ਦਿਓ, ਕਿ ਮੈਨੂੰ ਪੁੱਛਿਆ ਨਹੀਂ ਗਿਆ ਟਿਕਟ ਦੇਣ ਲੱਗੇ, ਠੀਕ ਆ, ਉੱਥੇ ਵੀ ਮੈਂ ਆਉਂਦੀ ਆ ਕਿ ਹੁਣ ਕੋਹਲੀ ਇਹ ਆ ਜਿਹੜਾ ਉਹ ਚੰਗੇ ਪੈਸੇ ਕਮਾ ਰਿਹਾ, ਪਰ ਮੇਰਾ ਫੋਨ ਨਹੀਂ ਚੱਕ ਰਿਹਾ ਹੈਗਾ, ਮੇਰੇ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕਰ ਰਿਹਾ।
ਹਾਂ ਹਾਂ ਹਾਂ
ਗੱਲ ਤਾਂ ਉੱਥੇ ਸਾਰੀ ਮੈਂ ਦੀ ਹੋ ਆ ਜਾਂਦੀ ਹੈ ਨਾ।
ਮੈਂ ਨਹੀਂ ਨਹੀਂ ਹੈ, ਮੈਂ ਆਪਣਾ ਵਜੂਦ ਰੱਖਣਾ ਪੋਲਿਟਿਕਸ। ਮੈਂ ਪੰਜਾਹ ਸਾਲ ਤੋਂ ਮੈਂ ਧੱਕੇ ਕਰ ਰਿਹਾ ਆਪਣੇ ਬੱਚਿਆਂ ਨੂੰ ਛੱਡ ਕੇ। ਹੋਰ ਮੈਂ ਕਾਂਗਰਸ ਦੇ ਟਾਈਮ 'ਤੇ ਮੈਂ ਸਵਾ ਮਹੀਨਾ ਪਟਿਆਲੇ ਜੇਲ੍ਹ 'ਚ ਰਿਹਾ, ਇੰਦਰਾ ਗਾਂਧੀ ਸੱਤਿਆਗ੍ਰਹਿ 'ਚ, ਠੀਕ ਹੈ ਨਾ।
ਹੂੰ ਹੂੰ
ਮੈਂ ਵੀ ਆਪਣਾ ਘਰ-ਬਾਰ ਛੱਡੇ ਫਿਰਦਾ, ਮੇਰੇ ਤਿੰਨ ਪੀੜ੍ਹੀਆਂ ਮੇਰੀਆਂ। ਘਰ ਦੇ ਕਹਿੰਦੇ ਬਈ ਇਹ ਉਹ ਉਹ ਇੱਕ ਪਾਸੇ ਤਾਂ ਤੇਰੀ ਕੁਰਬਾਨੀ ਹੈ ਪਟਿਆਲੇ ਨੂੰ, ਇੱਕ ਲੋਕਾਂ ਲੋਕੀ ਕੋਈ ਕੋਈ ਕਹਿ ਦੇਵੇ ਵੀ ਬੁੱਧੂ ਨੇ ਅੱਜ ਤੱਕ ਮੇਰੇ ਤੋਂ ਸ਼ਰਾਬ ਪੀਤੀ ਹੈ, ਬੁੱਧੂ ਨੇ ਮੇਰੇ ਤੇ ਚਾਹ ਦਾ ਕੱਪ ਪੀਤਾ, ਬੁੱਧੂ ਨੇ, ਲੋਕੀ ਕਹਿੰਦੇ ਵੀ ਥਾਣੇ ਪਹੁੰਚ।
ਹੂੰ ਹੂੰ ਹੂੰ
ਮੈਂ ਲੋਕਾਂ ਪਿੱਛੇ ਆਪਣੇ ਥਾਣੇ 'ਚ ਕਟਾਪਾ ਕਰਾਇਆ, ਲੋਕ ਨੂੰ ਛੁਡਾਉਣ ਗਏ, ਥਾਣੇਦਾਰ ਨੇ ਗਾਲ ਕੱਢੀ, ਮੈਂ ਥੱਪੜ ਮਾਰਿਆ ਤਾ, ਮੇਰੇ ਹੱਕ ਦੇ ਵਿੱਚ ਬੰਦਾ ਵੀ ਮਰਿਆ ਤਾ ਉੱਥੇ, ਸਾਰੇ ਸ਼ਹਿਰ ਦੀ ਉੱਥੇ ਪਬਲਿਕ ਪਹੁੰਚ ਗਈ ਸੀ।
ਹੂੰ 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 ਹੂੰ
ਅਤੇ ਹਿੰਦ ਸਾਰੇ ਅਖਬਾਰ ਅੱਗੇ ਤਾਂ ਹੁਣ ਤਾਂ patiala ਕੇਸਰੀ, ਪੰਜਾਬ ਕੇਸਰੀ ਬੁਲਾਉਣਾ, ਹਿੰਦੁਸਤਾਨ ਦਾ ਕੋਈ ਅਖਬਾਰ ਨਹੀਂ ਪਹਿਲੇ ਪੇਜ 'ਤੇ ਮੇਰੀ ਖਬਰਾਂ ਨਾ ਲੱਗੀਆਂ।
ਜੀ ਜੀ ਜੀ।
ਤਰਾਨਵੇਂ ਦੀ ਗੱਲ ਹੈ। ਅਸੀਂ ਤਾਂ ਲੋਕਾਂ ਪਿੱਛੇ ਕਰਦੇ ਹਾਂ, ਅਸੀਂ ਕੋਈ ਪੈਸੇ ਲੈ ਲਈਏ ਛੁਡਾਉਣ ਗਏ ਬੰਦੇ ਥਾਣੇਦਾਰ ਨੇ।
ਹੂੰ। ਨਹੀਂ, ਹੁਣ ਇਹ ਤਾਂ ਚਲੋ, ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਜਦੋਂ ਹੁਣ ਤੁਸੀਂ ਮੀਡੀਆ ਦੇ ਸਾਹਮਣੇ ਆ ਗਏ, ਤੁਸੀਂ ਇਲਜ਼ਾਮ ਲਾਤੇ ਨੇ ਕੋਹਲੀ ਤੇ, ਉਸ ਤੋਂ ਬਾਅਦ ਫਿਰ ਤੁਹਾਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਚੱਲ ਰਹੀਆਂ ਹੋਣੀਆਂ,
ਹਾਂਜੀ ਹਾਂ ਹਾਂਜੀ। ਪਹਿਲਾਂ ਤਾਂ ਪਰਸੋਂ ਤੱਕ ਤਾਂ ਧਮਕੀਆਂ ਧਮਕੀਆਂ ਵੀ ਆਈਆਂ ਮੈਨੂੰ। ਕੱਲ੍ਹ ਐਸ ਐਸ ਪੀ ਸਾਹਿਬ ਨੇ ਵੀ ਬੁਲਾਇਆ ਸੀ, ਮੈਂ ਮਿਲ ਕੇ ਆਇਆ ਇੱਕ ਵਾਰੀ।
ਮਤਲਬ ਧਮਕੀਆਂ ਪ੍ਰਸ਼ਾਸਨ ਦੇ ਰਾਹੀਂ ਦਵਾਈਆਂ ਜਾ ਰਹੀਆਂ ਨੇ,
ਹਾਂ ਬਈ ਹਾਂ, ਨਹੀਂ ਪ੍ਰਸ਼ਾਸਨ ਨੇ ਨਹੀਂ, ਇਹਦੇ ਬੰਦੇ ਮੁੰਡਿਆਂ ਦੇ, ਹਾਂ ਉਹ ਆਉਂਦੇ ਸੀ, ਕਹਿੰਦੇ ਬੁੱਧੂ ਜੀ ਤੇਜ਼ ਨਾ ਚੱਲੋ, ਤੁਸੀਂ ਪਾਰਟੀ ਦੇ ਖਿਲਾਫ ਬੋਲੋ, ਤੁਸੀਂ ਪਾਰਟੀ ਦੇ ਖਿਲਾਫ ਬੋਲੋ, ਪਰਸਨਲ ਨਾ ਲਿਓ।
ਜਿਹੜੇ ਆਪਦੇ ਚਮਚੇ ਹੁੰਦੇ ਨੇ ਲੀਡਰਾਂ ਦੇ। ਹਾਂ। ਹੂੰ
ਮੈਨੇ ਕਹਿੰਦਾ ਤੁਹਾਡਾ ਨੁਕਸਾਨ ਵੀ ਹੋ ਸਕਦਾ, ਤੁਹਾਡੇ ਬੇਟੇ ਦਾ ਵੀ ਨੁਕਸਾਨ ਹੋ ਸਕਦਾ, ਪਰਚਾ ਵੀ ਪੈ ਸਕਦਾ।
ਹੂੰ ਹੂੰ
ਮੈਨੇ ਯਾਰ ਮੈਂ ਤਾਂ ਸਿਰ 'ਤੇ ਕਫਨ ਬੰਨਿਆ। सरफरोशी की तमन्ना अब हमारे इस दिल में है, देखना है जोर कितना बाजुए कातिल में है।
ਹੂੰ
ਅੱਜ ਸਵੇਰੇ
ਲਾਲਚ।
ਪੰਜਾਹ ਲੱਖ ਦਾ ਵੀ ਵੀ ਪੈਕਟ ਹੈ।
ਹੂੰ
ਮੈंने ਮੇਰੇ ਮੈਂ ਬਕਾਊ ਨਹੀਂ ਹੈ, ਦੇਖੀ ਜਾਏਗੀ। ਮੈंने ਕਹਾ
ਮੈਨੂੰ ਆਪਾਂ ਹੁਣ ਅੰਤ ਵੱਲ ਵੱਧਦੇ ਹਾਂ interview ਦੇ, ਕਿਉਂਕਿ ਸਮਾਂ ਆਗਿਆ ਨਹੀਂ ਦਿੰਦਾ ਹੈਗਾ।
ਹਾਂਜੀ ਹਾਂ ਹਾਂਜੀ ਹਾਂਜੀ
ਮੈਨੂੰ ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ, ਤੁਸੀਂ navjot singh sidhu ਦੇ ਫੈਨ ਹੋ?
ਬੋਲੋ। ਬਿਲਕੁਲ ਫੈਨ ਹੈ, ਮੇਰਾ ਪਰਿਵਾਰ ਹੈ ਜੀ ਉਹ। ਮੈਂ ਉਹਦੇ ਫਾਦਰ ਦੇ, ਹਾਂ ਉਹਦੇ ਫਾਦਰ ਸਾਡੇ ਦਿਹਾਤੀ ਦੇ patiala ਜ਼ਿਲ੍ਹੇ ਦੇ ਕਾਂਗਰਸ ਦੇ ਪ੍ਰਧਾਨ ਰਹੇ ਹੈ।
ਨਵ ਨਵਜੋਤ ਸਿੰਘ। ਜੀ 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 ਜੀ।
ਮੈਂ ਉਹਨਾਂ ਦੀ ਅਗਵਾਈ ਦੇ ਵਿੱਚ ਸੱਤਿਆਗ੍ਰਹਿ 'ਚ ਪਟਿਆਲੇ ਜੇਲ੍ਹ 'ਚ ਸਤੱਤਰ 'ਚ ਉਹਨਾਂ ਦੀ ਅਗਵਾਈ 'ਚ ਜੇਲ੍ਹ ਕੱਟੀ ਹੈ ਅਸੀਂ। ਮੇਰਾ ਪਰਿਵਾਰ ਹੈ,
ਨਵਜੋਤ ਸਿੱਧੂ ਦੀ ਸਿਆਸਤ ਤੋਂ ਪ੍ਰਭਾਵਿਤ ਹੋ?
ਮੈਂ ਪਰਸਨਲ ਪਰਿਵਾਰ ਦਾ, ਪਰ ਉਹਨਾਂ ਦੇ ਪਰਿਵਾਰ ਤੋਂ ਪਰਸਨਲ ਪਰਿਵਾਰ।
ਕਿਉਂਕਿ ਦੇਖਿਆ ਜਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਵਾਲੇ ਹੀ ਪੈੜਿਆਂ ਤੇ ਤੁਸੀਂ ਚੱਲਦੇ ਨਜ਼ਰ ਆ ਰਹੇ ਹੋ।
ਦੇਖੋ ਜੀ, ਹਾਂਜੀ ਹਾਂਜੀ ਹਾਂਜੀ
ਮੇਰੀ ਗੱਲ ਪੂਰੀ ਹੋਣ ਦਿਆ ਕਰੋ ਜਨਾਬ। ਨਵਜੋਤ ਸਿੰਘ ਸਿੱਧੂ ਬੀਜੇਪੀ ਦੇ ਵਿੱਚ ਸੀ, ਬੀਜੇਪੀ ਦੇ ਵਿੱਚ ਰਹਿ ਕੇ ਇੱਕ ਸਮੇਂ ਆ ਕੇ ਬੀਜੇਪੀ ਦਾ ਨੁਕਸਾਨ ਕਰਨਾ ਸ਼ੁਰੂ ਕਰਤਾ, ਬੀਜੇਪੀ ਦੀਆਂ ਜੜ੍ਹਾਂ ਵੱਢਣੀਆਂ ਸ਼ੁਰੂ ਕਰਤੀਆਂ।
ਹਾਂਜੀ ਹਾਂਜੀ ਹੂੰ
ਉਹੀ ਨਵਜੋਤ ਸਿੰਘ ਸਿੱਧੂ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਜੁਆਇਨ ਕਰਵਾਈ।
ਠੀਕ ਹੈ ਜੀ।
ਥੋੜਾ ਸਮਾਂ ਸ਼ੁਰੂਆਤ ਦੇ ਵਿੱਚ ਸਭ ਕੁਝ ਸਹੀ ਰਿਹਾ, ਉਸ ਤੋਂ ਬਾਅਦ ਉਹੀ ਸਿੱਧੂ ਨੇ ਕਾਂਗਰਸ ਦੀਆਂ ਜੜ੍ਹਾਂ, ਖਾਸ ਕਰਕੇ ਕੈਪਟਨ ਦੀਆਂ ਜੜ੍ਹਾਂ ਵੱਢਣੀਆਂ ਸ਼ੁਰੂ ਕਰ ਦਿੱਤੀਆਂ। ਨਤੀਜੇ ਵਜੋਂ ਕੈਪਟਨ ਨੂੰ ਕਾਂਗਰਸ ਛੱਡਣੀ ਪੈ ਗਈ। ਹੁਣ ਕਿਤੇ ਨਾ ਕਿਤੇ ਉਹੀ ਰਾਹ ਤੇ ਤੁਸੀਂ ਚੱਲਦੇ ਨਜ਼ਰ ਆ ਰਹੇ ਹੋ ਉਹ, ਕਿਉਂਕਿ ਤੁਸੀਂ ਪਹਿਲਾਂ ਕਾਂਗਰਸ ਦੇ ਵਿੱਚ ਸੀ, ਕੈਪਟਨ ਅਮਰਿੰਦਰ ਦੇ ਬਹੁਤ ਨਜ਼ਦੀਕੀ ਸੀ, ਬਾਅਦ ਦੇ ਵਿੱਚ ਉਹਨਾਂ ਦੀ ਹੀ ਧਰਮ ਪਤਨੀ ਦੇ ਖਿਲਾਫ ਮੋਰਚਾ ਖੋਲ੍ਹ ਲਿਆ।
ਹਾਂਜੀ, ਬਿਲਕੁਲ ਠੀਕ, ਠੀਕ ਹੈ ਜੀ।
ਆਮ ਆਦਮੀ ਪਾਰਟੀ ਦੇ ਵਿੱਚ ਅਜੀਤਪਾਲ ਕੋਹਲੀ ਹੀ ਤੁਹਾਨੂੰ ਲੈ ਕੇ ਆਏ ਤੇ ਹੁਣ ਉਹਨਾਂ ਦੇ ਹੀ ਖਿਲਾਫ ਮੋਰਚਾ ਵਿੱਢ ਲਿਆ।
ਹਾਂਜੀ, ਨਹੀਂ ਇਹਨਾਂ ਦੇ ਨਾਲ ਇੱਕ ਮੈਂਬਰ ਪਾਰਲੀਮੈਂਟ ਆਈ ਸ੍ਰੀ ਸੁਸ਼ੀਲ ਗੁਪਤਾ, ਮੈਂਬਰ ਪਾਰਲੀਮੈਂਟ ਦਿੱਲੀ ਤੋਂ, ਉਹ ਮੇਰੇ ਘਰ ਤਿੰਨ ਚਾਰ ਚੱਕਰ ਬੈਠੇ।
ਪਰ ਉਹ ਠੀਕ ਆ, ਉਹ ਹਾਈ ਕਮਾਨ ਦੇ ਵੱਲੋਂ ਸੀ, ਪਰ ਤੁਹਾਡੇ ਨਜ਼ਦੀਕ ਤਾਂ ਉਸ ਵਕਤ ਕੋਹਲੀ ਸੀ ਨਾ।
ਕੋਹਲੀ ਇਸ 'ਤੇ ਮੈਂ ਵਿਸ਼ਵਾਸ ਕਰਿਆ।
ਹਾਂ ਹਾਂ, ਇਹ ਕੋਹਲੀ ਤੇ ਵਿਸ਼ਵਾਸ ਕਰਕੇ ਹੀ ਤੁਸੀਂ ਪਾਰਟੀ 'ਚ ਆਏ ਸੀ ਨਾ, ਫਿਰ ਉਹੀ ਕੋਹਲੀ ਦੀਆਂ ਅੱਜ ਤੁਸੀਂ ਵੀ ਸਿੱਧੂ ਵਾਂਗੂ ਜੜ੍ਹਾਂ ਵੱਢ ਰਹੇ ਹੋ।
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਮੈਂ ਸਿੱਧੂ ਦੀ ਦੇਖੋ, ਮੈਂ ਯਾਰ ਦੋਸਤ ਦੇ ਐਬਾਂ 'ਤੇ ਨਹੀਂ ਜਾਂਦਾ।
ਹੂੰ
ਮੈਂ ਤਾਂ ਮੈਨੂੰ ਉਹਦੀ ਉਸ 'ਤੇ ਕੁਛ ਨਹੀਂ ਲੈਣਾ ਵੀ ਠੀਕ ਹੈ, ਉਹਨਾਂ ਦੀ ਆਪਣੀ ਸਿਆਸਤ ਸੀ। ਮੈਂ ਤਾਂ ਕਰਪਸ਼ਨ ਦੇ ਖਿਲਾਫ ਪਹਿਲੇ ਦਿਨ ਤੋਂ ਲੜ ਰਿਹਾ, ਮੈਂ ਪਹਿਲੇ ਦਿਨ ਹੁਣ ਤੱਕ ਲੜਾਂਗਾ। ਤੁਸੀਂ ਇਹ ਦੇਖ ਲਓ, ਅੱਜ ਦੇ ਟਾਈਮ 'ਚ ਇੱਕ ਐਮ ਸੀ ਇੱਕ ਪੀਰੀਅਡ 'ਚ ਕਰੋੜ ਰੁਪਏ ਮਾਮੂਲੀ ਗੱਲ ਹੈ।
ਹੂੰ ਹੂੰ ਹੂੰ
ਮੈਂ ਛੇਵੀਂ ਟਰਨ ਮੇਰੀ, ਤੁਸੀਂ ਮੇਰੇ ਘਰ ਜਾ ਕੇ ਦੇਖੋ, ਤੁਹਾਨੂੰ ਬੈਠਣ ਦੀ ਜਗ੍ਹਾ ਵੀ ਨਹੀਂ ਮਿਲਣੀ।
ਹੂੰ ਹੂੰ ਜੀ।
ਲੋਕੀ ਪੈਕਟ ਚੱਕੇ ਫਿਰਦੇ। ਮੇਰਾ ਭਰਤਿੰਦਰ ਚਹਿਲ ਨਾਲ ਬਹੁਤ ਸੀਗਾ, ਰਾਤ ਨੂੰ ਇੱਕ ਟਾਈਮ ਦੀ ਰੋਟੀ ਪਾਣੀ ਮੇਰੀ ਭਰਤਿੰਦਰ ਚਹਿਲ।
ਹੂੰ
ਇਹਨਾਂ ਦੇ ਇਲੈਕਸ਼ਨ ਪਟੀਸ਼ਨ ਕੈਪਟਨ ਸਾਹਿਬ ਦੇ ਅਤੇ ਭਰਤਿੰਦਰ ਚਹਿਲ ਦੇ ਅਤੇ ਉਹਦੇ ਮੁੰਡੇ ਦੇ ਮੈਂ ਫਾਈਟ ਕੀਤੀ ਹੈ।
ਹੂੰ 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 ਹੂੰ
ਸੱਗੜ ਵਕੀਲ ਇਹਨਾਂ ਨੇ ਕਰਿਆ ਸੀਗਾ, ਲੁਧਿਆਣੇ ਦਾ ਸੀਗਾ, ਅਤੇ ਪੈਰਵਾਈ ਮੈਂ ਕੀਤੀ ਆਪਣੀ ਆਪਣੀ ਗੱਡੀ ਲੈ ਕੇ।
ਹੂੰ
ਜਿਹੜੇ ਪਟੀਸ਼ਨਰ ਸੀ ਉਹਨਾਂ ਨੂੰ ਕਾਬੂ ਮੈਂ ਕਰਿਆ।
ਹੂੰ
ਇੱਕ ਤਾਂ ਹਰਕੀਰਤ ਸਿੰਘ ਮਰ ਗਿਆ ਵਿਚਾਰਾ, ਇੱਕ ਸੁਖਵੀਰ ਰਾਜਾ ਹੁਣ ਵੀ ਹੈਗਾ।
ਹੂੰ
ਮੈਂ ਇਹਨਾਂ ਨੂੰ ਕੈਪਟਨ ਸਾਹਿਬ ਬਤੌਰ ਸੀ ਐਮ ਜੇ ਗੱਡੀ ਜਾਂਦੀ ਹੁੰਦੀ ਸੀ, ਬੁੱਧੂ ਦੇਖ ਲੈ, ਗੱਡੀ ਰੁਕ ਜਾਂਦੀ ਸੀ।
ਹੂੰ
ਇੱਕ ਵਾਰੀ ਮੈਂ, ਮੇਰਾ ਬੇਟਾ, ਮੇਰਾ ਪੋਤਾ ਅਸੀਂ ਰਜਿੰਦਰਾ ਹਸਪਤਾਲ ਦੇ ਕੋਲ ਚੁੰਗੀ 'ਤੇ ਖੜ੍ਹੇ ਸੀਗੇ, ਜਦੋਂ ਅੰਮ੍ਰਿਤਸਰ ਦਾ ਇਲੈਕਸ਼ਨ, ਇਹ ਬਾਈ ਇਲੈਕਸ਼ਨ ਲੜੇ ਆ।
ਹੂੰ
ਮੇਰਾ ਬੇਟਾ ਉੱਥੇ ਮਹੀਨਾ ਕੈਪਟਨ ਸਾਹਿਬ ਦੇ ਨਾਲ ਇੱਕੋ ਕਮਰੇ 'ਚ ਰਹੇ ਆ।
ਨਹੀਂ, ਫਿਰ ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਨਾ। ਤੁਸੀਂ ਵੱਡੇ ਵੱਡੇ ਨਾਮ ਤਾਂ ਗਿਣਾਤੇ ਕਿ ਇਹਨਾਂ ਦੇ ਨਾਲ ਤੁਹਾਡੀਆਂ ਨਜ਼ਦੀਕੀਆਂ ਰਹੀਆਂ ਨੇ, ਪਰ ਉਹ ਨਜ਼ਦੀਕੀਆਂ ਕੁਝ ਸਮਾਂ ਤਾਂ ਰਹਿੰਦੀਆਂ ਨੇ, ਕੁਝ ਸਮਾਂ ਉਹ ਪਿਆਰ, ਇਕੱਠੇ ਰੋਟੀ ਖਾਣਾ, ਸਭ ਕੁਝ ਚੱਲਦਾ, ਫਿਰ ਬਾਅਦ ਦੇ ਵਿੱਚ ਉਹੀ ਬੰਦੇ ਤੇ ਪਹਿਲਾਂ ਕਿਹੜੇ ਫੁੱਲ ਲੱਗੇ ਹੁੰਦੇ ਨੇ, ਬਾਅਦ ਚ ਕਿਹੜੇ ਕੰਡੇ ਲੱਗ ਜਾਂਦੇ ਨੇ।
ਹਾਂਜੀ ਹਾਂਜੀ। ਦੇਖੋ ਜੀ, ਚਾਹੇ ਮੇਰਾ ਚਾਹੇ ਤਾਂ ਮੇਰਾ ਪਰਿਵਾਰ ਹੈ, ਚਾਹੇ ਕੋਈ ਹੈ, ਮੈਨੂੰ ਗਲਤ ਗੱਲ ਬਰਦਾਸ਼ਤ ਹੀ ਨਹੀਂ ਹੁੰਦੀ।
ਹੂੰ
ਚਾਹੇ ਮੇਰਾ ਪਰਿਵਾਰ ਹੈ, ਚਾਹੇ ਕੋਈ ਮੇਰਾ ਲੀਡਰ ਹੈ, ਗਲਤ ਗੱਲ ਕਹੇਗਾ ਮੈਂ ਬਗਾਵਤ ਕਰਾਂਗਾ ਕਰਾਂਗਾ।
ਹੂੰ ਹੂੰ ਨਹੀਂ, ਫਿਰ ਇਸ ਹਿਸਾਬ ਨਾਲ ਤਾਂ ਦੇਖੋ ਕਰਪਸ਼ਨ ਤਾਂ ਅੱਜ ਦੇ ਸਮੇਂ ਦੇ ਵਿੱਚ ਹਰ ਕਿਤੇ ਆ, ਤੁਸੀਂ ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਵਗ ਜਾਓ।
ਮੈਂ ਸਾਰੀ ਤੁਹਾਡੀ ਗੱਲ ਮੰਨਦਾ, ਪਰ ਮੈਂ ਮੈਨੂੰ ਮੇਅਰ ਮੇਅਰ ਬਣਾ ਕੇ ਦਵਾਂ, ਮੈਂ ਸਿਸਟਮ ਨੂੰ ਬਦਲ ਕੇ ਦਿਖਾਵਾਂ। ਮੈਨੂੰ ਇਹ ਚਾਅ ਹੈ ਮੈਨੂੰ ਮੈਂ
ਮਤਲਬ ਤੁਸੀਂ ਮੇਨ ਜਿਹੜਾ ਇਹਦਾ ਮੇਨ ਫੰਡਾ ਕਿ ਤੁਸੀਂ ਮੇਅਰ ਦੀ ਕੁਰਸੀ ਭਾਲਦੇ ਹੋ, ਤੁਸੀਂ ਇੱਕ ਮੌਕਾ ਭਾਲਦੇ ਹੋ ਮੇਅਰ ਦੀ ਕੁਰਸੀ ਤੇ ਬੈਠਣ ਦਾ ਕਿ ਮੈਂ ਆਪਣੀ ਕਾਬਲੀਅਤ ਦਿਖਾ ਸਕਾਂ।
ਕਰਪਸ਼ਨ ਦਾ ਜੀ ਨਾ, ਮੈਂ ਆਪਣੀ ਕਾ ਹਾਂ ਇੱਥੇ ਆਏਗਾ ਨਾ, ਕਾਬਲੀਅਤ ਦਿਖਾਣੀ ਮੈਂ ਆਪਣੀ ਬਸ।
ਮੇਨ ਰੌਲਾ ਇਹ ਆ। ਹਾਂ, ਮਤਲਬ ਤੁਹਾਨੂੰ ਤੁਸੀਂ ਕਾਂਗਰਸ ਦੇ ਵਿੱਚ ਵੀ ਰਹੇ, ਆਮ ਆਦਮੀ ਪਾਰਟੀ ਦੇ ਵਿੱਚ ਵੀ, ਪਰ ਉਹ ਜਿਹੜੇ ਤੁਹਾਡੇ ਆਪਣੇ ਸੀ ਉਹਨਾਂ ਨੇ ਤੁਹਾਨੂੰ ਉਹ ਮੌਕਾ ਨਹੀਂ ਦਿੱਤਾ ਤੁਹਾਨੂੰ ਆਪਣੀ ਕਾਬਲੀਅਤ ਦਿਖਾਉਣ ਦਾ।
ਹਾਂਜੀ ਹਾਂਜੀ ਹਾਂ, ਬਸ ਇਹ ਹੈ।
ਜੇ ਆਮ ਆਦਮੀ ਪਾਰਟੀ ਚਲੋ ਹੁਣ ਹਾਈ ਕਮਾਨ ਨੇ ਤੁਹਾਨੂੰ ਮਨਾ ਵੀ ਲਿਆ, ਅੱਗੇ ਫੇਰ ਨਾ ਤੁਹਾਨੂੰ ਮੇਅਰ ਬਣਾਇਆ।
ਹਾਂਜੀ, ਦੇਖੋ ਜੀ, ਮੈਂ ਮੈਨੂੰ ਹਾਈ ਕਮਾਂਡ ਮਨਾਏਗੀ, ਮੈਨੂੰ ਬਣਦਾ ਮੇਰਾ ਹੱਕ ਮਿਲੇਗਾ, ਮੈਂ ਸ਼ਹਿਰ ਦੀ ਜਨਤਾ ਦਾ ਮਨ ਜਿੱਤਾਂਗਾ।
ਹੂੰ ਹੂੰ ਹੂੰ
ਦੇਖੋ, ਇਸ ਵੇਲੇ ਪਬਲਿਕ ਮੇਰੇ, ਮੈਂ ਐਮ ਸੀ ਦਾ ਇਲੈਕਸ਼ਨ ਲੜਿਆ, ਮੈਨੂੰ ਇੱਕ ਵੀ ਵੋਟ ਆਪ ਦੇ ਉਸ ਨਹੀਂ ਪਈ।
ਹੂੰ
ਜਿਹੜੀ ਵੋਟ ਪਈ ਹੈ ਮੈਨੂੰ ਆਪਣੀ ਪਈ ਹੈ।
ਹੂੰ
ਮੈਂ ਹੁਣ ਵੀ ਰੱਬ ਦੇ ਡਰ ਕੇ ਕਹਿੰਦਾ, ਤੁਹਾਡੇ ਚੈਨਲ ਰਾਹੀਂ ਕਹਿੰਦਾ, ਇਹ ਵੱਡੇ ਤੋਂ ਵੱਡਾ ਲੀਡਰ ਚੱਕ ਲੈਣ, ਚਾਹੇ ਅਜੀਤਪਾਲ ਕੋਹਲੀ ਆ ਜੇ, ਚਾਹੇ ਸੰਜੀਵ ਸ਼ਰਮਾ ਬਿੱਟੂ ਆ ਜੇ, ਚਾਹੇ ਕੋਈ ਹੋਰ ਆ ਜੇ, ਚਾਹੇ ਮਹਾਰਾਣੀ ਦਾ ਕੋਈ ਚਮਚਾ ਹੋਰ ਆ ਜੇ, ਪਟਿਆਲੇ ਦੇ ਵਿੱਚ ਜਿਹੜਾ ਮਰਜ਼ੀ ਵਾਰਡ ਚੁਣ ਲੈਣ, ਮੈਨੂੰ ਉੱਥੇ ਲੜਾ।
ਹੂੰ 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 ਨਹੀਂ, ਫਿਰ ਤੁਸੀਂ ਵਾਰਡਾਂ ਦੇ ਰੌਲਿਆਂ 'ਚ ਕਿਉਂ ਪੈਂਦੇ ਹੋ? ਤੁਸੀਂ ਸਿੱਧਾ ਐਮ ਐਲ ਏ ਦੀ ਇਲੈਕਸ਼ਨ ਲੜੋ,
ਚਲੋ ਜੇ ਮੇਰੇ ਜੇ ਮੇਰੇ ਸਪੋਰਟਰ ਕਹਿਣਗੇ ਐਮ ਐਲ ਏ ਵੀ ਲੜ ਲਾਂਗੇ।
ਕਿਉਂਕਿ ਐਮ ਐਲ ਏ ਦੀ ਇਲੈਕਸ਼ਨ ਲੜ ਕੇ ਜੇ ਤੁਹਾਨੂੰ ਮੌਕਾ ਮਿਲਦਾ, ਕੀ ਪਤਾ ਲੋਕ ਜਿਸ ਢੰਗ ਦੇ ਨਾਲ ਬਾਈ ਦੇ ਵਿੱਚ ਨਹੀਂ ਦੇਖਿਆ ਸੀ ਤੁਸੀਂ, ਅਕਾਲੀ ਕਾਂਗਰਸੀਆਂ ਦੇ ਬਦਲਾਅ ਤੋਂ ਲੋਕ ਅੱਕੇ ਪਏ ਸੀ, ਹਵਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆ ਗਏ ਸੀ।
ਹਾਂਜੀ ਹਾਂਜੀ ਸੁਖ ਸੁਖ ਜੀ, ਮੈਂ ਤੁਹਾਨੂੰ ਇੱਕ ਵਿਸ਼ਵਾਸ ਦਵਾਉਣਾ, ਜੇ ਪਰਮਾਤਮਾ ਨੇ ਮੇਰੀ ਲਿਖਿਆ ਹੋਇਆ ਐਮ ਐਲ ਏ ਬਣਨਾ, ਮੇਰੀ ਪਬਲਿਕ ਚਾਹੇਗੀ ਮੈਨੂੰ, ਮੈਂ ਨਾਮ ਕੱਟ ਕੇ ਦਿਖਾਵਾਂਗਾ, ਫਿਰ ਮੈਨੂੰ ਹਰਾ ਨਹੀਂ ਸਕੇਗਾ ਕੋਈ, ਚਾਹੇ ਸਤਾਈ ਆਵੇ ਚਾਹੇ ਇਕੱਤੀ ਆਵੇ ਬੱਤੀ ਆਵੇ, ਫਿਰ ਮੈਨੂੰ ਹਰਾ ਨਹੀਂ ਸਕੇਗਾ।
ਇਹ ਹੂੰ ਹੂੰ ਨਹੀਂ, ਉਹ
ਇੰਨਾ ਮਨ 'ਚ ਜਜ਼ਬਾ ਹੈ ਕੁਝ ਕਰਨ ਦਾ
ਉਹੀ ਆ ਨਾ, ਜੇ ਤੁਸੀਂ ਆਪਣੀ ਕਾਬਲੀਅਤ ਦਿਖਾਉਣੀ ਚਾਹੁੰਦੇ ਹੋ, ਤੁਹਾਨੂੰ ਵਿਸ਼ਵਾਸ ਆ ਕਿ ਤੁਹਾਡਾ ਆਪਣਾ ਵੋਟ ਬੈਂਕ ਮਜ਼ਬੂਤ ਹੈਗਾ, ਫਿਰ ਤੁਸੀਂ ਐਮਐਲਏ ਦੀ ਇਲੈਕਸ਼ਨ ਆਜ਼ਾਦ ਲੜੋ।
ਪੂਰਾ ਪੂਰਾ। ਤੁਸੀਂ ਦੇਖੋ ਤੁਸੀਂ ਦੇਖੋ ਜੇ ਮੇਰੇ ਲੋਕੀ ਇਜਾਜ਼ਤ ਦੇਣਗੇ ਮੈਂ ਲੜਾਂਗਾ।
ਹੂੰ
ਦੇਖੋ, ਮੈਂ ਜਿੰਨੇ ਵੀ ਇਲੈਕਸ਼ਨ ਲੜੇ ਆ, ਮੇਰਾ ਇੱਕ ਰੁਪਈਆ ਨਹੀਂ ਲੱਗਿਆ, ਮੇਰੇ ਸਪੋਰਟਰਾਂ ਨੇ ਲਾਏ, ਚਾਹੇ ਤੇ ਤੀਹ ਹਜ਼ਾਰ ਲੱਗਿਆ ਚਾਹੇ ਦਸ ਹਜ਼ਾਰ ਲੱਗਿਆ, ਮੇਰੇ ਸਪੋਰਟਰਾਂ ਨੇ ਲਾਏ।
ਹੂੰ ਹੂੰ
ਮੇਰੇ ਇੱਕ ਸਿਰਫ ਮੰਦਰਾਂ 'ਚ ਜਿਹੜੇ ਚੜਾਉਂਦਾ ਸੀ, ਮੈਂ ਆਪਣੇ ਪੈਸੇ ਚੜਾਉਂਦਾ ਸੀ ਦਸ ਰੁਪਈਏ ਗੁਰਦੁਆਰੇ ਮੰਦਰ, ਬਾਕੀ ਸਾਰਾ ਖਰਚਾ ਮੇਰੇ ਸਪੋਰਟਰਾਂ ਨੇ ਕਰਿਆ।
ਹੂੰ ਜੀ।
ਉਹ ਮੇਰੀ ਜਾਨ ਹੈ। ਮੈਂ ਤੁਹਾਨੂੰ ਹੋਰ ਦੱਸਦਾ, ਜੇ ਮੇਰਾ ਕੋਈ ਵਰਕਰ ਰੁੱਸ ਜਾਂਦਾ ਨਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਹੂੰ ਹੂੰ
ਐਮ ਐਲ ਏ ਸਾਹਿਬ ਨੂੰ ਕੋਈ ਰੁੱਸਦਾ, ਕੋਈ ਭੱਜਦਾ, ਕਿਉਂ? ਉਹ ਇਹਦਾ ਇਹਦਾ ਵਪਾਰੀ ਸੀਗਾ, ਵਪਾਰ ਕਰ ਲਿਆ ਇਹਨੇ, ਕਰੋੜਪਤੀ ਤੋਂ ਅਰਬਾਂਪਤੀ ਬਣ ਗਿਆ।
ਹੂੰ ਹੂੰ
ਇਹਨੂੰ ਕਿਆ ਹੁਣ ਹੁਣ ਜੇ ਲੜੇਗਾ ਨਾ ਇਲੈਕਸ਼ਨ ਪਟਿਆਲੇ ਤੋਂ, ਮੇਰੇ ਖਿਆਲ ਲੜਦਾ ਨਹੀਂ, ਇਹ ਦੁਬਈ ਤੋਂ ਲੜੇਗਾ, ਕਿਉਂ ਸਾਰਾ ਕੰਮ ਇਹਦਾ ਉੱਥੇ ਹੈ, ਸਾਰਾ ਸਿਸਟਮ ਉੱਥੇ ਪਹੁੰਚ ਗਿਆ ਦੁਬਈ।
ਬਾਹਰ ਪਹੁੰਚ ਗਿਆ ਹੂੰ
ਇਹਦੀ ਭੈਣ ਵੀ ਉੱਥੇ ਹੈ, ਇਹਦਾ ਜੀਜਾ ਵੀ ਉੱਥੇ, ਇਹ ਮੇਰੇ ਖਿਆਲ ਦੁਬਈ ਤੋਂ ਹੀ ਲੜੇਗਾ ਇਲੈਕਸ਼ਨ, ਮੈਨੂੰ ਲੱਗਦਾ।
ਹੂੰ ਜੀ। ਇਹ ਤਾਂ ਬੁੱਧੂ ਜੀ, ਬਹੁਤ ਬਹੁਤ ਧੰਨਵਾਦ ਕੀਮਤੀ ਸਮਾਂ ਕੱਢਣ ਦੇ ਲਈ।
ਤੁਹਾਡਾ ਧੰਨਵਾਦ ਸੁਖ ਜੀ, ਸੁਖ ਜੀ ਤੁਹਾਡਾ ਧੰਨਵਾਦ, ਜਿਹੜਾ ਤੁਹਾਨੂੰ ਇੱਕ ਮਾਮੂਲੀ ਜਿਹੇ ਬੰਦੇ ਨੂੰ ਬੁਲਾ ਕੇ ਇੰਨਾ ਮਾਨ ਸਤਿਕਾਰ ਮੇਰੇ ਮੇਰੇ ਆਪਣੇ ਸ਼ਹਿਰੀਆਂ ਨਾਲ ਮੇਰੇ ਰੂਬਰੂ ਕਰਾਇਆ। ਮੈਂ ਤੁਹਾਡਾ ਧੰਨਵਾਦ,
ਨਹੀਂ, ਉਹ ਤਾਂ ਸਾਡਾ ਫਰਜ਼ ਬਣਦਾ। ਦੇਖੋ, ਉਹ ਕੋਈ ਵੀ ਵਿਅਕਤੀ ਆ, ਉਹਦਾ ਜੇ ਕੋਈ ਆਪਣਾ ਪੱਖ ਰੱਖਣਾ ਚਾਹੁੰਦਾ ਗਾ ਤਾਂ ਅਸੀਂ ਹਮੇਸ਼ਾ ਸਭ ਨੂੰ ਮੌਕਾ ਦਿੰਦੇ ਹਾਂ। ਤਾਂ ਇਹ ਕ੍ਰਿਸ਼ਨ ਬੁੱਧੂ ਹੋਰੀ ਸਾਡੇ ਨਾਲ ਮੌਜੂਦ ਸੀ। patiala ਦੇ ਮੌਜੂਦਾ ਐਮਐਲਏ Ajitpal Kohli ਤੇ ਇਲਜ਼ਾਮ ਲਾਏ ਗਏ ਨੇ ਇਹਨਾਂ ਦੇ ਵੱਲੋਂ, ਕੋਹਲੀ ਹੋਰਾਂ ਦੇ ਵੱਲੋਂ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਿਐਕਸ਼ਨ ਰਹਿੰਦਾ ਹੈ ਉਹ ਸਮਾਂ ਹੀ ਬਿਆਨ ਕਰੇਗਾ, ਪਰ ਹੁਣ patiala ਦੀ ਸਿਆਸਤ ਕਿਹੜਾ ਨਵਾਂ ਰੰਗ ਦਿਖਾਉਂਦੀ ਆ, ਇਹ ਵੀ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਕਰਦੀ ਆ। ਫੇਰ ਕੋਈ ਹੋਰ ਨਵਾਂ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਤਦ ਤੱਕ ਦਿਓ ਆਗਿਆ, ਸਤਿ ਸ੍ਰੀ ਅਕਾਲ।
ਧੰਨਵਾਦ ਜੀ।